ਬੂ ਮੈਂ ਮਰ ਜਾ, ਆ ਕਿਹਨੂੰ ਬਿਠਾਈ ਆਉਂਦੇ ਨੇ ਮਗਰ?
ਉਹ ਕਹਿੰਦਾ ਮੈਂ ਮਾਸੜ ਕਿਉਂ ਬਣੂ, ਫੁੱਫੜ ਬਣ ਜੀ।
ਤੇ ਆ ਸੋਤੋਂ ਦਾ ਕੁਝ ਹੋਇਆ ਨਹੀਂ।
ਨੋ ਮੈਂ ਤਾਂ ਤੈਨੂੰ ਕਿਤੇ ਡੋਲੇ ਨਾ ਕਰਾਦਾ ਉਰੇ।
ਚੱਲ ਲੜ ਜਾ ਜਾ ਕੇ ਹੁਣ।
ਉਹੀ ਉਹੀ ਝਾੜੂ ਡੱਬੇ ਦੇ ਪਾਣੀ ਹੁਣ।
ਮਾਂ
ਚੰਨੋ। ਹੋਰ ਫਿਰ ਚੰਨੋ, ਕੀ ਹਾਲ ਚਾਲ ਨੇ ਤੇਰੇ?
ਬਸ ਵਧੀਆ, ਬਸ ਤੇਰੇ ਬਿਨਾਂ ਜੀ ਨਹੀਂ ਲੱਗਦਾ।
ਹਾਂ।
ਹੋਰ
ਜੀ ਨਹੀਂ ਲੱਗਦਾ, ਫਿਰ ਆ ਚੱਲੀਏ ਘਰੇ।
ਘਰੇ ਕਿਵੇਂ ਨਰੇ ਕਟਾ ਦੇਗਾ ਮੇਰੇ ਘਰ ਘਰ ਦਿਆਂ ਨੇ।
ਉਹ ਨਹੀਂ, ਕੋਈ ਨਹੀਂ ਤੈਨੂੰ ਕੁਛ ਕਹਿੰਦਾ ਯਾਰ।
ਪੱਕੀ ਗੱਲ ਆ?
ਹਾਂ ਹਾਂ, ਨਾਲੇ ਚੰਨੋ ਜਦੋਂ ਦੀ ਤੂੰ ਮੇਰੀ ਜ਼ਿੰਦਗੀ 'ਚ ਆ ਗਈ ਨਾ, ਸਵਰਗ ਬਣ ਗਈ ਜ਼ਿੰਦਗੀ ਮੇਰੀ।
ਹੈਂ?
ਹਾਂ।
ਮੇਰੀ ਤਾਂ ਆਪ ਜ਼ਿੰਦਗੀ ਸਵਰਗ ਬਣ ਗਈ ਜਿੱਦੇ ਦਾ ਮੈਨੂੰ ਤੂੰ ਮਿਲ ਗਿਆ।
ਹਮ। ਆਏ ਆਏ।
ਹੋਰ
ਮੈਂ ਤਾਂ ਐਂ ਕਹਿਣਾ ਆਪਾਂ ਦੋਏ ਹੋਈਏ, ਤੂੰ ਤੇ ਮੈਂ, ਮੈਂ ਤੇ ਤੂੰ।
ਹਾਂ,
ਹੈਂ।
ਸੱਚੀ ਗੱਲ।
ਹਾਂ,
ਚੰਨੋ।
ਕਿਹੜਾ ਹੈ?
ਚੰਨੋ।
ਤੇਰੀ ਡਾਂਗ ਤੇਰੀ ਦਾ ਤੈਨੂੰ ਭੈਣ ਦਾ ਖਸਮਾ ਬੇਅਕਲਾ ਛੜਿਆ ਹੋਇਆ ਕੁੱਤਾ ਜਹਾਨ ਦਾ।
ਉਹ ਕੀ ਹੋ ਗਿਆ ਤੈਨੂੰ?
ਹਾਂ, ਮਕਲਾਵਾ ਹੋ ਗਿਆ। ਕੀ ਕਰਦਾ ਫਿਰਦਾ, ਤੈਨੂੰ ਅਕਲ ਹੀ ਨਹੀਂ ਹੈਗੀ ਮੇਰਾ ਸਾਲਾ ਸੁਰਤ ਨਹੀਂ।
ਤੇਰਾ ਨਜ਼ਾਰੇ ਖਰਾਬ ਕਰਤੇ ਨਜ਼ਾਰੇ।
ਹਾਂ, ਨਜ਼ਾਰੇ ਖਰਾਬ ਕਰਤੇ। ਆ ਕੀ ਕਰਦਾ, ਤੈਨੂੰ ਲਿੰਕ ਲਿੰਕ ਬਲਿੰਕ ਚ ਨਹੀਂ ਪਤਾ ਲੱਗਦਾ ਤੂੰ ਕੀ ਕਰ ਰਿਹਾ ਸੀ ਇਹ ਹੈ?
ਉਹ ਸੁਪਨੇ ਚ ਦੀ ਯਾਰ।
ਹਾਂ, ਸੁਪਨਾ ਮੇਰੀ ਜਾ ਜਾਂਦੀ ਕਰਨਾ ਜੇ ਤਾਂ ਦੋ ਮਿੰਟ ਅੱਖ ਖੁੱਲਦੀ ਛਾਲਾ ਸੁਪਨੇ ਦਾ।
ਤੇਰਾ ਤਾਂ ਕੀਤਾ ਸੁਪਨਾ ਆ ਰਿਹਾ ਤੇ ਨਜ਼ਾਰੇ ਜਾ ਰਹੇ ਤੇ ਨਜ਼ਾਰੇ ਆ ਰਹੇ ਤੇ
ਹਾਂ, ਮਾੜੀ ਮੋਟੀ ਬੰਦੇ ਨੂੰ ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਹੈ ਵੀ ਬੰਦਾ ਨਾਲ ਪਿਆ ਕੋਈ ਬੰਦਾ ਨਾਲ ਪਿਆ।
ਪੱਟੀ ਮੇ।
ਮੇਰਾ ਸਾਲਾ ਉਹੀ ਅੱਖ ਖਾਈ ਫਿਰਦਾ, ਆਦਮ ਬੋ ਆਦਮ ਬੋ ਕਰਦਾ ਫਿਰਦਾ, ਮੈਂ ਵੜਦਾ ਪਾ ਕੋਈ ਨਾ। ਹਾਂ, ਮਾੜੀ ਮੋਟੀ ਸੂਹ ਹੋਰ ਚਾਹੀਦੀ ਹੈ ਬੰਦੇ ਨੂੰ। ਤੂੰ ਤਾਂ ਊਂ ਇਕੱਠ ਬੱਠ ਚ ਪਾਉਣ ਵਾਲਾ ਹੈ ਨਹੀਂ ਤੂੰ, ਮੈਂ ਲਾ ਲਿਆ ਸਾਹਿਬ। ਹਾਂ,
ਮੇਰਾ ਕੀ ਕਸੂਰ ਆ ਲਈ ਲੇਗਾ ਸੁਪਨਾ ਦੀ ਯਾਰ ਹੁਣ।
ਕਸੂਰ ਨਹੀਂ ਨਾਲੇ ਹੋਰ ਨਹੀਂ, ਮਾੜਾ ਮੋਟਾ ਊਂ ਤਾਂ ਸੁਰਤ ਹੁੰਦੀ ਹੈ ਬੰਦੇ ਨੂੰ ਵੀ ਮੈਂ ਕਿੱਥੇ ਪਿਆ, ਕਿਹਦੇ ਨਾਲ ਪਿਆ। ਹਾਂ, ਨੀਂਦ ਖਰਾਬ ਕਰਤੀ, ਪਰਾਂ ਹੋਣਾ ਮੈਂ ਤਾਂ ਇੱਧਰ ਬੰਦਾ।
ਤੂੰ ਐ ਦੱਸ ਕਿੰਨ ਤੈਨੂੰ ਕਿੰਨੇ ਦਿਨ ਹੋ ਗਏ ਉਰੇ ਆਏ ਨੂੰ? ਪਹਿਲਾਂ ਉੱਨੀ ਕੀ ਗੱਲ ਹੋਈ ਆ?
ਅੱਜ ਦਾ ਕਰਤੀ ਦੀ ਜਾ ਜਾਂਦੀ।
ਕੀ ਹੋ ਜਾਣਾ ਤੈਨੂੰ?
ਹਾਂ, ਉਹ ਯਾਰ ਭਾਈ ਜਾ, ਮੇਰੇ ਨਾਲ ਬਾਹਲੀ ਬਕਵਾਸ ਨਾ ਮਾਰ, ਠੀਕ ਆ? ਤੇਰਾ ਮੈਂ ਕਰਦਾ ਬੰਨ ਸੁੱਬਾ, ਐਂ ਤਾਂ ਤੂੰ ਲੋਟ ਨਹੀਂ ਆਉਂਦਾ ਹੈ।
ਹਾਂ ਹਾਂ, ਉਹਨੂੰ ਲਾ ਫੋਨ ਮਿਸਤਰੀ ਨੂੰ।
ਨਿਰਣੇ ਕਾਲਜ ਨਹੀਂ ਕਿਸੇ ਨੂੰ ਕੁਝ ਵੀ ਲੱਗਦਾ ਹੈਗਾ, ਪਹਿਲਾਂ ਚਾਹ ਪਾਣੀ ਪਿਆ ਦੋ।
ਉਹ ਲਾ ਦੇ ਯਾਰ।
ਹਾਂ, ਐ ਨਹੀਂ ਲੱਗਦਾ ਹੈਗਾ ਨਿਰਣੇ ਕਾਲਜ ਜਿਵੇਂ ਤੂੰ ਕਹਿਣਾ।
ਉਹ ਲਿਆ ਦੂ ਚਾਹ ਚੂ, ਤੈਨੂੰ ਫੂਕ ਦੂੰ।
ਆਪਦਾ ਬੈਡਾਂ ਦੀ ਪਈ ਜੇ ਉਹਨਾਂ ਐ ਜੁੱਤੀਆਂ ਲਾਉਂ ਤੇਰੇ। ਮੈਨੂੰ ਕਰ ਲੈਣ ਦੇ ਨੀਂਦ ਮਾੜੀ ਮੋਟੀ ਪੂਰੀ ਜਾਂਦੀ ਹੈ।
ਕਰ ਲਾ।
ਮਾੜਾ ਮੋਟਾ ਬੰਦਾ ਜੱਗ 'ਚ ਰਹੇ ਜਾਰਾ। ਇਹੋ ਜੀ ਮੇਰੇ ਸਾਲੇ ਦੀ ਤੇਰਾ ਕੀ ਧੂਰਾ ਪੀਤਾ ਹੋਇਆ ਵੀ ਤੈਨੂੰ ਪਤਾ ਹੀ ਨਹੀਂ ਲੱਗਾ ਕਾਸੇ ਦਾ ਹੈ।
ਉਹ ਨੀਂਦ ਚ ਦੀ ਯਾਰ ਮੈਂ।
ਹਾਂ, ਨੀਂਦ ਤਾਂ ਤੈਨੂੰ ਆਉਣੀ ਨਹੀਂ ਮੇਰਾ ਸਾਲਾ, ਸੁਪਨੇ 'ਚ ਬੁੜਕ ਬੁੜਕ ਕੇ ਉੱਠਿਆ ਕਰੇਗਾ ਤੂੰ ਤਾਂ। ਜੇ ਫਿਰ ਗਈ ਜੁੱਤੀ ਹਜੇ ਤਾਂ ਕਰਾ ਦੋ ਡੋਲਾ, ਅਗਲੀ ਨੂੰ ਕੀ ਰਹਿਣ ਦੋ ਇੱਥੇ।
ਨਿਬੇੜ ਕੇ ਕੰਮ ਚੱਲੀ ਖੇਤਾਂ ਨੂੰ, ਕਣਕ ਨੂੰ ਲਾ ਕੇ ਪਾਣੀ।
ਬੇ ਹਰਮਨ, ਕਿਹੜੇ ਵੇਲੇ ਹੋ ਗਏ ਟੋਕਰਾ ਜਿਹਾ ਚੱਕ ਕੇ ਕਦੇ ਉਰੇ ਬਹਿ ਜਾਨਾ, ਕਦੇ ਉਧਰ ਭੱਗ ਜਾਨਾ।
ਹਾਂਜੀ, ਉਹਦਾ ਮੈਂ ਛੇਤੀ ਕੰਮ ਨਿਬੇੜ ਦੇ, ਕਣਕ ਨੂੰ ਪਾਣੀ ਲਾਉਣਾ ਅੱਜ, ਧੁੱਪ ਵਧੀਆ ਨਿਕਲੀ ਹੋਈ ਐ।
ਕੋਈ ਨਾ ਫਿਰ ਮਗਰੋਂ ਪਾ ਦਾਂਗੇ, ਹੋਰ ਕੀ ਕਰੇ, ਕੋਈ ਹੈ ਨਹੀਂਗਾ ਵੀ ਤੈਂ ਕੱਖ ਪਾਉਣੇ ਨੇ।
ਕਾਂ ਨੂੰ ਕਿਹੜਾ ਪਾਉਂਦਾ ਮਗਰ ਦੱਸੀ ਮੇਰੇ ਤੋਂ।
ਉਹ ਹੈ ਤਾਂ ਹੈਗੇ ਨੇ ਮਲੰਗ, ਆਪੇ ਪਾ ਦੇਣਗੇ।
ਉਹਨਾਂ ਦੇ ਕੱਖ ਪਾਏ ਹੋਏ ਲਈ ਤੂੰ।
ਹਲੇ ਉੱਠੇ ਨਹੀਂ ਹੈਗੇ ਉਹ।
ਦੇਖ ਤਾਂ ਲੈ, ਲੜਨ ਲੱਗ ਰਹੇ ਨੇ ਉਹ।
ਬੂ ਮੈਂ ਮਰ ਜਾ, ਤੜਕੀ ਲੱਗੇ ਹੈ।
ਤੜਕੀ ਆ ਨੀ ਨੀ ਝੋਟ ਦੇ ਪੈ ਬਾਅਦ ਚ ਨੇ ਲੜਦੇ ਨੇ।
ਚੱਲ ਕੋਈ ਨਾ, ਮੈਂ ਆ ਜਾ, ਆਪਾਂ ਦੇਖੀ, ਆ ਜਾ ਆ ਜਾ।
ਚੱਲ।
ਹੜਦਾ ਨਹੀਂ ਹੁੰਦਾ ਕੇਰਾਂ ਦੇ ਕਹੇ ਤਾਂ ਊਂ ਹੀ ਤੜਕੀ ਲੱਗ ਜਾਂਦਾ ਯਾਰ ਕਰਨ। ਐਂ ਗੱਲਾਂ ਥੋੜੀ ਹੁੰਦੀਆਂ ਨੇ, ਹੱਦ ਹੁੰਦੀ ਆ ਕਿਸੇ ਦੀ ਯਾਰ।
ਕਰ ਲਾ ਤੂੰ ਕਰ ਲਾ ਫੋਨ ਯਾਰ ਉਹਨੂੰ ਤੂੰ।
ਕੀ ਹੋ ਗਿਆ?
ਹੋਣਾ ਦਾ ਕੋਈ ਆ ਹੋਣਾ ਦਾ ਗੱਲ ਹੀ ਨਹੀਂ ਕੁਛ ਹੋਈ।
ਗੱਲ ਤਾਂ ਕੁਛ ਨਹੀਂ ਹੈਗੀ
ਉਹਦਾ ਯਾਰ ਤੜਕੀ ਲੜਨ ਲੱਗ ਗਿਆ ਭਰਜਾਈ ਇਹ।
ਨਾ ਕਾਹ ਤੋਂ ਜਲੂਸ ਕੱਢਿਆ ਪਹਿਲਾਂ ਮੈਨੂੰ ਐਂ ਦੱਸੋ, ਕੰਮ ਕਾਰ ਤਾਂ ਕੋਈ ਕਰਨਾ ਨਹੀਂ ਹੈਗਾ।
ਹੈਂ, ਜਲੂਸ ਨਹੀਂ ਅਸੀਂ ਕੱਢਦੇ ਹੈਗੇ, ਅਸੀਂ ਜਲੂਸ ਕਾਹਨੂੰ ਕੱਢਦੇ ਆ?
ਅਸੀਂ ਨੇ।
ਮੇਰਾ ਸਾਲਾ ਮੇਰੇ ਨਾਲ ਪਿਆ ਭਾਈ। ਹੈਂ, ਇਹ ਬਸ ਹੁਣ ਮੈਂ ਤੈਨੂੰ ਕੀ ਕਹਾਂ ਵੀ
ਉਹ ਤੂੰ ਰਹਿਣ ਦੇ ਗੱਲ ਨਾਲ ਕਹਾਂ ਕਰ।
ਨਾ
ਹੋਰ ਹੁਣ
ਨਾ ਦੱਸ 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 ਦੱਸ।
ਉਹ ਨਹੀਂ ਨਹੀਂ,
ਹੈਂ
ਨਾ ਰਾਤ ਤਾਂ ਮੈਂ
ਤੂੰ ਉਹਨੂੰ ਫੋਨ ਭੁਪਿੰਦਰ ਨੂੰ ਲਾ ਫੋਨ ਯਾਰ।
ਖੜ ਜਾ ਖੜ ਜਾ।
ਰਾਤ ਤਾਂ ਮੈਂ ਕਿਹਾ ਤੀ ਵੀ ਭਾਈ ਅੱਡ ਅੱਡ ਮੰਜੇ ਡਾਹੇ ਪਏ ਨੇ ਤੁਹਾਡੇ, ਉਹ ਤਾਂ ਕਹਿੰਦੇ ਨਾ ਅਸੀਂ ਤਾਂ ਉੱਥੇ ਇਕੱਠੇ ਬੈੱਡਾਂ ਤੇ ਪਵਾਂਗੇ, ਫਿਰ ਛੇਤੀ ਲੜ ਵੀ ਪਏ।
ਉਹਦਾ ਸਾਡਾ
ਓਏ ਆਪ ਹੀ ਆਇਆ ਟੱਕਿਆ ਦਾਰੂ ਦਾ, ਇਹਨੂੰ ਕਿਹੜਾ ਹੁਣ ਸੁਰਤ ਦੀ ਰਾਤ ਸਮਝ ਆ।
ਉਹਦਾ ਪਿਆਰ ਆ ਸਾਡਾ,
ਹਾਂ
ਪੀਤੀ ਤਾਂ ਸਾਰਿਆਂ ਨੇ ਤੀ, ਇੱਥੇ ਕੋਈ ਨਹੀਂ ਤੀ ਜਿਹਨੇ ਨਹੀਂ ਪੀਤੀ ਹੋਵੇ, ਸਾਰੀ ਡਿੱਗਦੀ ਆਏ ਨੇ।
ਇਕੱਠੇ ਤਾਂ ਪੈਣੇ
ਫ੍ਰੀ ਦੀ ਮਿਲੀ ਤੀ ਭਲਾ ਹੁਣ ਓਕੇ ਹੋ ਹੋ ਪੀ ਗਏ।
ਨਾ, ਇਹ ਫਰੀ ਦੇ ਕੀ ਕੀ ਗੱਲ ਹੈ ਫਰੀ ਦੀ?
ਨਾ। ਫਰੀ ਫਰੀ ਨੂੰ ਤੇਰਾ ਭਾਈ ਧਰਕ ਗਿਆ ਸੀ ਉੱਥੇ।
ਹਾਂ ਹਾਂ
ਬੇ ਇਹਨੂੰ ਕਹਿਨੀ ਆ, ਇਹਨੂੰ ਤਾਂ ਫ੍ਰੀ ਦੀ ਓ ਪੀਤੀ ਐ।
ਆ
ਲੈ ਕੀ ਗੱਲ ਫਿਰ ਤੇ ਮੈਂ ਕਹਿ ਦੇਣਾ ਤੇ ਤੇਰਾ ਭਾਈ ਤਰੱਕੀ ਗਿਆ ਸੀ ਫਿਰ।
ਹਾਂ ਕਿਉਂ ਮੇਰਾ ਭਾਈ ਕਾਤੋਂ ਦਰ ਕੇ ਜਾਊਗਾ?
ਹਾਂ
ਹਾਂ ਮੇਰੇ ਭਾਈ ਨੇ ਲੈ ਲਈ ਕੇਨ ਚੰਗਾ, ਮੇਰਾ ਭਾਈ ਤਾਂ ਮੇਰਾ ਭਾਈ ਤਾਂ ਦਾਰੂ ਪੀਣ ਆਇਆ ਦੇ ਮਕਾਨ ਨਹੀਂ ਜਾਂਦਾ।
ਹਾਂ, ਉਹ ਤਾਂ ਆਪ ਭੁੱਖੇ ਮਰਦੇ ਨੇ ਮਲੰਗ ਕਾਹਨੂੰ। ਜਿਹੜੀ ਤੇਰੀ ਭਰਜਾਈ ਗਾਂ ਦੀ ਗਾਂ ਰਿਸ਼ਤੇਦਾਰੀ ਲੱਗਦੀ ਆ, ਮੈਨੂੰ ਸਾਰੀਆਂ ਕਰਤੂਤਾਂ ਦੇ ਇਹਦੇ ਪੇਕੇ ਦੀਆਂ ਪਤਾ ਹੈ।
ਹਾਂ
ਕਾਹਨੂੰ ਐਵੇਂ ਫਾਇਦਾ ਨਹੀਂ ਬੋਲੇ ਦਾ।
ਇਹ ਤਾਂ ਯਾਰ ਆਈ ਨੇ ਮੈਨੂੰ ਪਹਿਲੇ ਦਿਨ।
ਹਾਂ, ਚਾਹ ਚੂ ਬਣਾਓਗੇ ਕਿ ਅਸੀਂ ਜਾਈਏ ਕਿਸੇ ਆਸੇ ਪਾਸੇ?
ਸਾਡੀਆਂ ਕਰਤੂਤਾਂ ਦਾ ਤਾਂ ਪਤਾ, ਤੁਹਾਡੀਆਂ ਕਰਤੂਤਾਂ ਦਾ ਵੀ ਸਾਰਿਆਂ ਨੂੰ ਪਤਾ, ਆਪਦੀਆਂ ਕਰਤੂਤਾਂ ਢੱਕ ਕੇ ਰੱਖੋ।
ਸਾਡੀਆਂ ਦਾ ਬਾਹ ਨਹੀਂ ਤੇਰੇ ਤਾਜ ਮਹਿਲੀਏ ਵੱਜਦੇ ਪਿੰਡ ਚ, ਅਸੀਂ ਕਿੱਥੇ ਫਿਰਦੀਆਂ?
ਕਿਹਨੂੰ ਪ- ਕਿਹਨੂੰ ਪ-
ਹਾਂ ਤਾਜ ਮਹਿਲ ਹੀ ਨੌ ਦੀ ਵੱਜਦੀ, ਊਂ ਤਾਂ ਨਹੀਂ ਤਾਜ ਮਹਿਲ ਹੈਗਾ, ਪਤੀ ਹੈਗਾ।
ਹਾਂ ਹਾਂ ਹਾਂ, ਉਹ ਕੀ ਕਰਨਾ ਹੈ?
ਹਾਂ ਬਾਥਰੂਮ ਤੇ ਤਾਂ
ਉਹਨੇ ਤਾਂ ਆਪ ਜਿਹਨੇ ਬਣਾਇਆ ਤੀ ਲੁੱਚੇ ਕੰਮਾਂ 'ਚ ਬਣਾਇਆ ਤੈਨੂੰ ਤਾਂ ਆਪ ਤੀਵੀਂ ਦੀ ਜਾਤ ਤੇ ਤਾਜ ਮਹਿਲ ਬਣਾਤਾ ਲੈ।
ਤੂੰ ਵੀ ਬੜਾਈ ਦਾ ਭੁੱਖਾ ਹੈ, ਗੱਲ ਵਾਲੀ
ਹਾਂ,
ਉਹ ਉਹ
ਬਾਤ ਨਹੀਂ ਚਾਚਾ।
ਅਗਲੇ ਨੇ ਕੁਛ ਬਣਾ ਤਾਂ ਦਿੱਤਾ ਤੇ ਥੋ ਵੀ ਨਹੀਂ ਬਣਦਾ ਹੈਗਾ, ਤੇ ਤੂੰ ਤਾਂ ਬਾਥਰੂਮਾਂ ਤੇ ਨਹੀਂ ਛੱਤ ਪੈਂਦੀ,
ਤੂੰ ਹੋਰ ਨਾ ਸੱਤਰ ਖਾਣੀ। ਤੂੰ ਐਂ ਦੱਸ ਮੈਨੂੰ,
ਇਹਨੂੰ ਮੁਰਗਿਆਂ ਦਾ ਖੋਡਾ ਪਾ ਕੇ ਦੇ ਓਏ, ਇਹਨੂੰ ਮੁਰਗਿਆਂ ਦਾ ਖੋਡਾ ਪਾ ਕੇ ਦੇ।
ਉੱਥੇ ਵੀ ਟੀਨ ਪਾ ਰੱਖੇਗਾ।
ਇਹਦਾ ਉਸੇ ਬੰਦ ਕਰਨੀ ਪਿਆ ਕਰੂਗੀ।
ਹਾਂ,
ਮੈਨੂੰ ਐ ਦੱਸ ਤੂੰ ਇੱਥੋਂ ਜਾਣ ਦਾ ਕੀ ਲਮਗਾ, ਕਿੱਦੇ ਨਿਕਲੇਗਾ ਸਾਡੇ ਘਰੋਂ ਤੂੰ?
ਜਿੰਨਾ
ਉਹ ਚਾਹ ਚੂ
ਕਿਉਂ ਨਹੀਂ ਜਾਂਦਾ?
ਚਿਰ ਇਹਦਾ ਬੰਨ ਸੁੱਬ ਨਹੀਂ ਹੁੰਦਾ ਮੈਂ ਜਾਂਦਾ ਨਹੀਂ।
ਹਾਂ ਬੰਨ ਸੁੱਬ ਨੂੰ ਕਿ ਨਿਆਣਾ ਇਹ।
ਐਂ ਫਿਰ ਹੁਣ ਜਵਾਕ ਜੋ ਬੰਦਰ ਉੱਤੇ ਕਿੱਥੇ ਛੱਡਦੀ ਅਸੀਂ?
ਹਾਂ ਹੋਰ ਤੇਰੀ ਵੀ ਜੋਬਨ ਰੁੱਤ ਹੋਣੀ, ਇਹਦੀ ਤਾਂ ਜਿਹੜੀ ਹੈਗੀ ਹੈ ਜੋਬਨ ਰੁੱਤ
ਹਾਂ,
ਇਹ ਤਾਂ ਅੱਜ ਅੱਜ ਕਰ
ਹੈਗੀ ਹੈ।
ਪਹਿਲਾਂ ਤਾਂ ਸਾਡੀ ਇੱਕ ਦੀ ਸਲਾਹ ਤੇ ਹੁਣ ਅਸੀਂ ਦੋ ਲਿਆਵਾਂਗੇ ਤੀਵੀਆਂ।
ਕੋਈ ਨਾ ਮੈਂ ਕਰਦੀ ਆਂ ਅੱਜ ਪਿੰਡ ਫੋਨ ਤੇਰੇ ਆਪਦੇ ਵਾਸਤੇ, ਚੌਰਾ ਮਰੂਗਾ ਬਰਾਬਰ
ਦੂਜੀ ਕਿਹਦੇ ਵਾਸਤੇ?
ਇਹਦਾ ਚੱਲੂ, ਇਹਦਾ ਹੀ ਐਂ ਚੱਲੂ, ਇਹਦਾ ਹੀ ਚੱਲੂ ਕੰਮ।
ਫਾਹਾ ਲਊ ਇਹ, ਸ਼ਰਮ ਤਾਂ ਆਉਂਦੀ ਨਹੀਂ ਹੈਗੀ।
ਰੱਬ ਨੇ ਦਿੱਤੀਆਂ ਗਾਜਰਾਂ ਰੰਬਾ ਵਿੱਚੇ ਚੱਲੂਗਾ।
ਇਹ ਯਾਰ ਰੱਬ ਲੰਡਾ ਜਿਹੜੀ ਛੋਟੇ ਵਰਗੇ ਲੰਡਿਆਂ ਦੀ ਸੁਣਦਾ, ਚੱਜ ਦੇ ਬੰਦੇ ਦੀ ਉਹ ਵੀ ਨਹੀਂ ਸੁਣਦਾ।
ਹਾਂ, ਮੇਰੀ ਤਾਂ ਸੁਣੀ ਨਹੀਂ, ਹੁਣ ਸੁਣੀ ਆ ਹੁਣ।
ਹਾਂ ਹਾਂ ਸੁਣੀਆ ਤੇਰੀ ਕੋਈ ਨਹੀਂ ਸੁਣਦਾ ਰੱਬ ਆ ਇਹ ਕੰਜਰ ਦਾ ਬੇੜਾ ਬੈਠਿਆ।
ਮੇਰੀ
ਅੱਜ ਅੱਜ ਜਦ
ਹਾਂ
ਗੱਲ ਸੁਣ ਲੈ, ਬੇੜਾ ਬੈਠਿਆ ਨਹੀਂ, ਬੇੜਾ ਤਾਂ ਤਰੂਗਾ।
ਚਾੜ ਕੇ ਆਵਾਂਗੇ।
ਅਸੀਂ ਇੱਕ ਪਾਸਾ ਕਰਕੇ ਆਵਾਂਗੇ।
ਆ
ਕੋਈ ਨਾ ਆ ਜਾਓ, ਆਉਂਗੇ ਤਾਂ ਘਰੇ ਤੁਹਾਨੂੰ ਮੈਂ ਦੇਖੂੰ ਘਰੇ ਐ ਨੂੰ ਸਮਾਰ ਕੇ।
ਹਾਂ ਹਾਂ, ਤੈਨੂੰ ਕਹਿ ਨਾਲ ਦੀ ਨਾਲ ਆਪਾਂ ਕਚਹਿਰੀਆਂ ਦਾ ਪੀਪੀ ਡੇਵਿਡ ਕੰਮ ਨਮੇੜੀ ਦਾ, ਜ਼ਮੀਨ ਜੱਪੇ ਦਾ ਸਾਰਾ ਇਹਨੂੰ ਸਮਾਂ ਦੋ ਅੱਡ, ਇਹ ਅੱਡ ਬੈਠੂ, ਤੁਸੀਂ ਅੱਡ ਬੈਠੂ।
ਪੱਕਾ ਕੰਮ ਕਰ ਸਾਰਾ ਨਵੇਂ। ਹਾਂ,
ਠੀਕ ਹੈ।
ਤੂੰ ਸ਼ਰਮ ਕਰ ਲੈ, ਇਹ ਤਾਂ ਛੜਾ ਮਲੰਗ ਹੈ, ਤੂੰ ਤਾਂ ਵਿਆਹ ਹੈ ਮੇਰੇ ਜਵਾਕਾਂ
ਹਾਂ, ਕਿਉਂ ਸ਼ਰਮ ਨੂੰ
ਗੱਲ ਸੁਣ ਲੈ
ਜੰਮਿਆ ਨਾ ਹੈ।
ਕੱਪੜੇ ਲਾਹੀ ਫਿਰਦਾ ਮੈਂ?
ਮੇਰੀ,
ਹਾਂ ਕਿਉਂ ਲੋਕਾਂ ਨੇ ਘਰ ਪੱਟਦਾ ਫਿਰਦਾ ਤੂੰ,
ਸ਼ਰਮ ਨੂੰ ਮੈਂ ਕੀ ਕਹਤਾ ਤੈਨੂੰ?
ਓ
ਤੇਰੇ ਜੰਮੀ ਸ਼ਰਮ ਨਹੀਂ।
ਹਾਂ, ਘਰ ਕਿਉਂ ਆਖਦੇ ਜਵਾਕ ਰੋਟੀਆਂ ਕਿੰਨੀ ਝਾਕਦਾ, ਤੇਰੇ ਹੱਥਾਂ
ਹਾਂ
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ।
ਕਿੰਨੀ ਦੇਖਦਾ।
ਅੱਜ ਤਾਂ ਛੜਾ ਕਹਿਤਾ, ਅੱਜ ਤੋਂ ਬਾਅਦ ਛੜਾ ਨਾ ਕਹਿ ਦੀ ਮੈਨੂੰ।
ਹਾਂ ਹਾਂ,
ਬੇ ਚੱਲ ਤੂੰ ਲਿਆ ਜਿਹੜੀ ਬੰਨੋਂ ਲਿਆਉਣੀ ਹੈ, ਦੇਖਦੀ ਆ ਕਿਹੜੀ ਤੈਨੂੰ ਪੂੜੇ ਦਿੰਦੀ ਆ ਲਾ ਕੇ।
ਹਾਂ, ਅੱਜ ਦੇਖੀ ਆ ਦੇ
ਤੇਰਾ ਤਾਂ ਆਪ ਮਸਾਂ ਹੋਇਆ ਤੇ ਇਹ ਵੀ ਅੜਕੀ ਦੀ, ਇਹਦਾ
ਹਾਂ ਬੇ
ਅੱਜ ਵਿਹੜੇ 'ਚ
ਮਸਾਂ ਹੋਇਆ ਸੰਗ ਜਾ।
ਚੱਲ ਮੇਰਾ ਮਸਾ ਹੋ ਤਾਂ ਗਿਆ, ਤੁਸੀਂ ਕਿਹੜਾ
ਹਾਂ, ਇਹਦਾ ਵੀ ਹੋ ਜੂ ਫਿਰ।
ਓਏ ਹੋ ਗਿਆ ਹੁਣ।
ਨਾ ਤੈਂ ਕਿਹੜਾ ਕਾਰ ਤੀ ਜਿਹੜੀ ਨਪੁੱਤੀ ਤੇਰੇ ਆਈ ਹੋਈ ਹੈ।
ਹਾਂ
ਹਾਂ ਉਹ ਵਿਚਾਰੀ ਰੋਜ਼ ਫੋਨ ਤੇ ਰੋਂਦੀ ਹੈ।
ਤੂੰ ਐਂ ਕਰ ਯਾਰ, ਭੁਪਿੰਦਰ ਨੂੰ ਫੋਨ ਕਰ, ਠੀਕ ਹੈ?
ਹਾਂ,
ਹਾਂ ਜਾ ਕਰ ਲੋ।
ਅੱਜ ਵਿਹੜੇ 'ਚ ਸਣ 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 ਹੋ ਜੂਗੀ,
ਹਾਂ,
ਤੇਰਾ ਤਾਂ ਹੋਣੀ ਚਾਹੀਦੀ
ਚੱਲ ਕੋਈ ਨਾ ਕੋਈ ਨਾ।
ਅੱਜ
ਹਾਂ
ਐ, ਸੁੱਕੇ ਨਾ ਮੁੜਿਆ ਆਇਓ।
ਹੋਊਗੀ।
ਹਾਂ
ਓਏ ਆ ਜਾ,
ਬਾਲਤਾ ਇੱਕ ਤੇ ਦੀਵਾ, ਬਾਲਤਾ ਇੱਕ ਤੇ ਦੀਵਾ, ਇੱਕ ਤੇ ਦੀਵਾ ਬਾਲ।
ਕੀ ਨਾਕ ਲੜਦਾ ਹੈ?
ਅੱਜ ਅੱਜ ਨਾ ਬਾਲਾਂਗੇ।
ਦੇਖ ਲੈ ਦੇਖ ਲੈ, ਕੋਈ ਨਾ ਤੂੰ ਇੱਕ ਤੇ ਦੀਵਾ ਬਾਲ, ਜੇ ਮੈਂ ਵੀ ਪੈਟਰੋਲ ਪਾ ਕੇ ਨਾ ਅੱਗ ਲਾਈ ਨਾ, ਮੇਰਾ ਵੀ ਨੌ ਬਦਲਾ ਦੀ।
ਦੇਖ ਦੇਖ ਕਿਵੇਂ ਤੁਰਿਆ ਜਾਂਦਾ ਉਹ ਸੁੰਨੇ ਵਾਂਗੂ।
ਹੈ ਵੇ ਉਹ ਤੇਰਾ ਚਾਚਾ ਕਿੱਥੇ ਗਿਆ?
ਓਏ ਇੱਥੇ ਆਮਲਾ ਧਰਨੇ ਜਾਣਾ ਤੂੰ ਅੱਜ ਨੂੰ।
ਇਹਨਾਂ ਨੂੰ ਤਾਂ ਸਾਂਭ ਲੈ, ਕਹਿੰਦੇ ਨਹੀਂ ਇਹਨਾਂ ਨੂੰ ਲੈ ਜਾ ਇਕੱਠੇ ਕਰਕੇ ਉੱਥੇ।
ਇਹ ਕਾਹਨੂੰ ਜਾਂਦੇ ਨੇ, ਇਹਦੇ ਇੱਥੇ ਪੇਪਰ ਲੱਗੇ ਹੋਏ ਨੇ ਆਪਾਂ ਨੂੰ।
ਇਹ ਤਾਂ ਧੋਬੀ ਦੇ ਕੁੱਤੇ ਦਾ ਕੰਮ ਨੇ ਕਿ ਘਰ ਦਾ ਨਾ ਕਿ ਘਾਟ ਦਾ, ਉਹ ਕੰਮ ਹੋਇਆ ਪੈਗਾ।
ਚੱਲ।
ਚੰਦਰੀ ਜਨਾਨੀ ਨੇ ਫੋਨ ਵੀ ਨਹੀਂ ਕਰਿਆ ਜਾ ਕੇ, ਚੱਕ ਕੇ ਕੱਪੜਾ ਲੀੜਾ ਲੈ ਕੇ ਜਵਾਕ ਪਾਰ ਗਈ। ਘਰ ਦੀ ਸੋਚ ਹੀ ਨਹੀਂ ਹੈਗੀ। ਦੱਸ ਹੁਣ ਕੌਣ ਰੋਟੀ ਲਾਹੂ ਮੇਰੀ, ਕੌਣ ਡੰਗਰ ਸਾਂਭੂ, ਕਿੱਧਰ ਜਾਵਾਂ ਮੈਂ? ਨਾ ਕੰਜਰ ਦੇ ਜਾਗਰ ਹੋਰੀ ਨੇ ਵੀ ਚੱਲ ਉਹ ਆ ਜਾਣ ਇੱਥੇ ਦਸ ਮਿੰਟ ਟਾਈਮ ਵੀ ਪਾਸ ਹੋ ਜੇ। ਜੂਨ ਖਰਾਬ ਆ ਤੇਰੀ ਤਾਂ ਵੀਰਿਆ।
ਓ ਵੀਰਿਆ,
ਓਏ ਆ ਓਏ ਜਾਗਰਾ ਜ਼ਿਆਦੇ ਕਰਿਆ ਸੀ ਉਹ ਤੈਨੂੰ ਬਾਈ।
ਉਹ ਕਿਵੇਂ ਢੇਰੀ ਲੀੜਾ ਹੀ ਬੈਠਿਆ ਤੂੰ,
ਉਹ ਬਾਈ ਬਸ ਪੁੱਛੇ ਨਾ ਪੁੱਛ ਬਸ।
ਕੀ ਹੋ ਗਿਆ ਓਏ? ਹੈ ਉਹ ਬਸ ਤੂੰ ਤਾਂ ਐਂ ਜਲਜਾ ਥੋੜਾ ਨਾ ਕਰ ਅੱਜ।
ਉਹ ਬਾਈ
ਐਂ ਜੇ ਕੋਈ ਕਰੀਏ ਨਾ, ਕੀ ਹੋ ਗਿਆ?
ਉਹ ਤੇਰੀ ਭਰਜਾਈ ਬਾਗੀ ਯਾਰ ਰੁੱਸ ਕੇ।
ਇਹ ਤਾਂ ਖੁਸ਼ੀ ਦੀ ਗੱਲ ਹੈ ਬੌਲਿਆ।
ਖੁਸ਼ੀ ਦੀ ਗੱਲ ਲੈ ਗੱਲ
ਓਏ ਕਾਹਦੀ ਗੱਲ ਆ ਬਾਈ,
ਹੈ ਇਹ ਤਾਂ ਐਂ ਮ- ਮ- ਊਂ ਤਾਂ ਨਹੀਂ ਪੂਰੀ ਪਾਰੀ ਹੋ ਗਈ ਜਿਹੜਾ ਥੱਲੇ ਬਹਿ ਗਿਆ।
ਉਹ
ਉਹ
ਦੱਸ ਦੇ ਓਏ।
ਓਏ
ਉਹ ਪੂਰੀ ਨਹੀਂ ਬਾਈ।
ਹਾਂ
ਇੱਕ ਗੱਲੋਂ ਤਾਂ ਵਧੀਆ ਹੋਇਆ ਆ ਜਾਗਰ ਆ ਜਾਂਦਾ ਸੀ, ਇਸੇ ਨਾਲ ਮਿੜਕੀ ਜਾਂਦੀ ਸੀ।
ਹਾਂ ਹਾਂ, ਅੱਛਾ, ਕਿਵੇਂ
ਹੋਰ
ਹੋਰ
ਇਹਦੇ ਨਾਲ ਮਾੜੀ ਤੀ?
ਓਏ ਤੂੰ ਹੋਰੇ ਮਰੀ ਜਾਇਆ ਕਰ ਮਿੜਕਣ ਦਾ ਚ
ਉਹ ਕੰਜਰ ਦਾ ਮੂੰਹ ਸੰਭਾਲ ਕੇ ਬੋਲ ਪਿਆ ਕਰ।
ਨਾ ਉਹ ਵਿਆਹ ਦੀ ਗੱਲ ਕਰੀਏ ਆਪਾਂ ਤਾਂ ਫਿਰ ਮਾੜੀ ਚੰਗੀ ਗੱਲ ਹੋਈ।
ਓਏ ਬਿਹਾਰ ਦੀ ਊਂ ਕਹਿਣਾ ਮੈਂ ਕੰਜਰ ਦਾ।
ਅੱਛਾ, ਆ ਵੀ ਕਲੇਸ਼ ਤਾਂ ਕਰਦੀ ਤੀ ਉਹ ਮੇਰੇ ਸਾਲੇ ਦੀ ਬੇਲਣਾ ਜਾਂ ਬਹੁਤ ਤੇਜ਼ ਤੀ ਉਹ, ਉਹਦਾ ਨਲਕੇ ਦਾ ਕੰਮ ਤੀ ਯਾਰ, ਚਾਰ ਫੁੱਟ ਤਾਂ ਚਾਲੀ ਫੁੱਟ ਥੱਲੇ, ਇਹ ਕੰਮ ਤੀ
ਹੋਰ ਕਰਦੀ ਦੀ ਉਹ ਤੇਜ਼
ਗੱਲ ਤਾਂ
ਉਹਦਾ।
ਉਹ ਬਸ ਜੇ ਮਰਜ਼ੀ ਲਾ ਲੈ।
ਇਹੀ ਸੀ, ਲੜਦੀ ਦਾ ਬਹੁਤ ਹੀ।
ਮੈਂ ਹੋਰ ਕਹਿਣਾ ਤੈਨੂੰ ਫਿਰ ਫਿਰ ਹੁਣ ਮਨਾ ਮਨੂ ਕੇ ਲਿਆਏਗਾ, ਤੀਵੀਂ ਦੇ ਹਾੜੇ ਨਹੀਂ ਕੱਢੀ ਤੇ ਦੇਖ ਆਪਾਂ ਤਾਂ ਐਂ ਕਹਿੰਦੇ ਆ ਵੀ ਰਹਿਣ ਦੇ ਭੈਣ ਮਰਾਵੇ ਖੜ ਕੇ ਕਹਿੰਦਾ ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ।
ਹਾਂ ਓਏ ਮੈਂ ਨਹੀਂ ਬਾਈ ਜਾਂਦਾ, ਉਧਰ ਹੀ ਗਿਆ ਬਾਜ਼ਾਰ, ਆਪ ਹੀ ਆਊਗੀ ਜੇ ਲੋੜ ਹੋਊ ਉਹਨੂੰ।
ਉਧਰ ਗਿਆ ਬਾਜ਼ਾਰ ਆ,
ਹਾਂ, ਆਪੇ ਮਿਲੂਗੀ ਮੋੜ ਤੇ ਖੜ ਕੇ ਜੇ ਲੋੜ ਹੋਈ ਮਿੱਤਰਾਂ ਦੀ।
ਹਾਂ ਬਸ ਬਸ ਬਸ।
ਹੈਂ, ਮੇਰੀ ਗੱਲ ਸੁਣ ਲੈ, ਮੈਂ ਇਹਦਾ ਕਰ ਰਿਹਾ ਬੰਨ ਸੁਬ ਹੇਠ ਉੱਤਾ, ਨਾਲ ਹੀ ਤੇਰਾ ਭਰ ਦੇਣਾ ਫਾਰਮ, ਇੱਕ ਤੇਰੀ ਲਿਆਵਾਂਗੇ।
ਹਾਂ ਅੱਛਾ, ਫਾਰਮ ਨੂੰ ਕੀ ਡਿਪੂ ਚੋਂ ਕਣਕ ਦਵਾਉਣੀ ਆ?
ਉਹ ਊਂ ਗੱਲ ਕਰਦੇ ਆ, ਉਹਦਾ ਲੱਗਦੇ ਹੱਥੀਂ ਮੈਂ ਲੱਕੜ ਸੰਗ ਲੋਹਾ ਤਰ ਜਾਂਦਾ, ਜੇ ਤਾਂ ਕਰਨੇ ਆ ਪਤਾ ਗੱਡੀ ਜੀ ਬਿਠਾਉਣੀਆਂ ਨੇ ਹੁਣ।
ਓਏ ਉਹ ਤੂੰ ਐ ਕਰ, ਪਹਿਲਾਂ ਤੂੰ ਆ ਜਾਗਰ ਦਾ ਕਰ।
ਹਾਂ, ਅੱਛਾ, ਇਹਦਾ ਤਾਂ ਹੋਈ ਪਿਆ
ਇਹਦਾ ਹੋ ਗਿਆ ਜਾ।
ਓਏ ਮੇਰਾ ਤਾਂ ਬਾਅਦ ਚ, ਅਸੀਂ ਤਾਂ ਕੋਈ ਗੱਲ ਨਹੀਂ, ਸਾਡਾ ਤਾਂ ਦੋਆਂ ਦਾ ਇੱਕੇ ਕੰਮ ਆ।
ਅਸੀਂ ਤਾਂ ਤੇਰੇ ਲਈ ਆਏ ਆਏ।
ਐ, ਉਹ ਇੱਕ ਕੰਮ ਨਹੀਂ ਹੁੰਦਾ ਨਾ ਹੈ, ਦੇਖਾ ਉਹ ਕਿਵੇਂ ਹੋਊਗਾ।
ਦੇਖ ਗੱਲਾਂ ਕਿਹੜੀ ਮਾਰਦਾ ਉਦੋਂ।
ਹਾਂ ਬਾਹ ਤੇਰੇ ਰਿਸ਼ਤੇਦਾਰੀ ਰਾਹ ਸਿਰ ਦੀ, ਯਾਰੀ ਦੋਸਤੀ ਰਾਹ ਸਿਰ ਦੀ, ਹੈ ਤੂੰ ਤਾਂ ਘਰ ਨੂੰ ਹੀ ਬਾਹੀ ਜਾਂਦਾ ਅਗਲੇ ਨੂੰ।
ਓਏ ਐ ਨਹੀਂ ਮੈਂ ਕਹਿਣਾ, ਓਏ
ਕਮਾਲ ਦੀ ਗੱਲ ਆ ਯਾਰ, ਇਹੋ ਜਿਹੇ ਬੰਦੇ ਨਾਲ ਯਾਰੀ ਲਈ ਬੈਠਾ ਤੂੰ ਜਾਗਰਾ
ਓਏ ਓਏ ਐ ਨਹੀਂ
ਇਹਦਾ ਉਹ ਗੱਲ ਹੋ ਗਈ
ਐ ਨਹੀਂ ਹੁੰਦਾ
ਓਏ ਕਹਿੰਦਾ ਮੈਂ,
ਐ ਲੈ
ਹੁੰਦਾ।
ਉਹ ਤੂੰ ਤਾਂ ਉਲਟ ਲੈ ਗਿਆ ਲੀਲਾ ਤਾਂ ਯਾਰ।
ਲਿਆ, ਉਹ ਲੈ ਲਿਆ, ਘਰ ਬਸੇ ਨਹੀਂ ਮੰਗਤੇ ਪਹਿਲਾਂ ਆ ਗਏ।
ਹਾਂ, ਉਹੀ ਗੱਲ ਆ, ਉਹ ਕਿ ਮੇਰੇ ਸਾਲੇ ਟਰਾਲੀ ਆ ਵੀ ਜਿਹੜਾ ਖੜਾ ਲੈ ਜਾਊ ਉਧਰ ਹੀ ਲੈ ਜਾਊ, ਐ ਥੋੜੂ ਹੁੰਦਾ ਹੁੰਦਾ।
ਉਹ ਤੂੰ ਬਾਈ ਇਸੇ ਦਾ ਕਰਾ ਦੇ।
ਹਾਂ, ਆਹ ਗੱਲ ਕਹੇ ਜਿਹੜੀ ਗੱਲ ਹੈ ਰਾਹ ਸਿਰ ਦੀ, ਆਹ ਗੱਲ ਕਹੇ।
ਹਾਂ ਤੂੰ ਤੇ ਇਸੇ ਦਾ ਕਰਾ ਦੇ, ਮੈਨੂੰ ਤਾਂ ਲੋੜ ਨਹੀਂ। ਜੇ ਤਾਂ ਉਹਨੂੰ ਘਰ ਦੀ ਹੋਊਗੀ ਆਜੂ, ਨਹੀਂ ਬਸ ਠੀਕ ਆ, ਆਪਾਂ ਹੈਗੇ ਆ।
ਹਾਂ ਹਾਂ,
ਆ ਜਾਗਰ ਆ ਜਾ ਕਰੂਗਾ,
ਬਸ ਠੀਕ ਆ, ਆਪਾਂ ਉਹ ਭਾਣੀ ਪਤਾ ਪਿੰਡ ਜਾਵਾਂਗੇ ਤਾਂ ਕਰਾ ਕੇ, ਤੁਸੀਂ ਹੋ ਦੋਨੇ
ਹੂੰ
ਕੋਈ ਗੱਲ ਨਹੀਂ। ਮੈਂ ਤਾਂ ਜਾਗਰ ਕਹਿੰਦੀ ਚਾਹ ਪਾਣੀ ਉੱਧਰ ਪੀ ਲਿਆ ਕਰੂ, ਕੋਈ ਗੱਲ।
ਚੁੱਪ ਕਰ ਜਾ।
ਚਾਹ ਪਾਣੀ ਤੈਨੂੰ ਵਾਧੂ।
ਹੈਲੋ, ਹਾਂ ਪੁੱਤ ਸੋਨੀ, ਨਾ ਮੈਂ ਤੇਰੇ ਚਾਚੇ ਨਾਲ ਗਿਆ ਉਹਦੀ ਮਾੜਾ ਬੈਂਕ 'ਚ ਨੂੰ ਕੈਸ਼ ਦੀ ਲੋੜ ਪੈ ਗਈ ਪੰਜਾਹ ਕੁ ਹਜ਼ਾਰ ਦੀ। ਹਾਂ ਹਾਂ, ਮੇਰੀ ਗੱਲ ਸੁਣ, ਜਿਹੜੀ ਆਪਣੀ ਗੱਡੀ ਹੈ ਨੂਨਾ, ਇਹਦੇ ਫੁੱਲ ਲਵਾ ਦੇ ਪੁੱਤਾ। ਹੈਂ, ਤੇਰਾ ਵਿਆਹ ਤਾਂ ਵੱਡੀ ਕਰਾਂ ਮੈਂ ਗੱਡੀ, ਇਹ ਤਾਂ ਤੇਰੇ ਚਾਚੇ ਦਾ ਮੱਥਾ ਡਮਣਾ ਪਣਾ ਮੇਰੇ ਛੜ ਦਾ ਮਗਰ ਪਿਆ ਪਿਆ ਵੱਡਾ ਜੁਫਾ ਇਹਦਾ ਯਾਰ, ਆਦਮ ਬੋ ਆਦਮ ਬੋ ਕਰਦਾ ਫਿਰਦਾ। ਹਾਂ ਬਸ ਮੈਂ ਤੈਨੂੰ ਫੋਨ ਕਰੂੰਗਾ, ਢਾਈ ਸੌ ਦਾ ਤੇਲ ਪਵਾ ਕੇ ਖਿੱਚਦੀ, ਜਿੱਥੇ ਹਵਾ ਲੈ ਕੇ ਖੜਾ ਕੇ ਤੁਰਿਆ ਬਸ ਫਿਰ ਸਿੱਧੀ ਸਾਹਿਬ। ਠੀਕ ਆ, ਚੰਗਾ। ਚੱਕ ਓਏ ਜਾਗਰਾ, ਟੋਨੀ ਦਾ ਫੋਨ ਤੇ ਉਹਨੂੰ ਵੀ ਕਹਿੰਦਾ ਮੈਂ ਗੱਡੀ ਤੇ ਫੁੱਲ ਲਵਾ ਦੇ ਭਾਈ।
ਹੈਂ ਉਹ ਗੱਡੀ ਤਾਂ ਪੌਰੀ ਲੈ ਜਾਂਦੇ, ਉਰੋਂ ਲੈ ਜਾਂਦੇ, ਅੱਡੀ ਦੂਰੋਂ ਆਊਗਾ ਉਹ।
ਹੈਂ, ਚੱਲ ਆਜੂ, ਲੱਡੂ ਲੱਪਾ ਖਾਜੂ ਬਹਾਨੇ ਨਾਲ।
ਆ ਲੱਡੂ ਲੁੱਡੂ ਦਾ ਖਵਾ ਦਾਂਗੇ, ਨਾਲੇ ਭਰਜਾਈ ਨੂੰ ਕਹਿ ਦਿੰਦਾ ਆ ਜਾਂਦੀ ਨਾਲ।
ਉਹ ਕਿਹੜਾ ਟਾਕੀ ਖਲਾਈ ਲੈਂਦਾ ਤੇਥੋਂ? ਉਹ ਤੋਂ ਕੀ ਕਰਾਉਣਾ ਯਾਰ, ਉਹ ਤੋਂ ਡਰਦਾ ਤਾਂ ਮਾਰਾ ਤੇ ਇੱਥੇ ਬੈਠਾ ਮੈਂ।
ਉਹ ਸੁਰਮਾ
ਭਰਜਾਈਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੇ ਲਹੂ ਪੀ ਰੱਖਿਆ ਮੇਰੇ ਸਾਲੇ ਦਾ, ਰੋਟੀ ਨਹੀਂ ਟੁੱਕ ਨਹੀਂ ਕੋਈ।
ਚਲੋ
ਭਰਜਾਈ ਦੇ ਜਾ ਚੜਦਾ ਹੰਨੇ ਤੇ।
ਓਏ ਕੋਈ ਗੱਲ ਨਹੀਂ, ਆਪਾਂ ਆਪਾਂ ਨਵੀਂ ਜਿਹਾ ਖਾਇਆ ਕਰਾਂਗੇ ਰੋਟੀ ਯਾਰ।
ਓਏ ਵੀਰੇ ਵੀਰੇ ਐਂ ਕਰੇ ਫਿਰ ਆ ਚੱਲੀਏ, ਤੂੰ ਨਾਲ ਚੱਲ ਸਾਡੇ।
ਵੀਰੇ।
ਮੈਂ ਚੱਲਾਂ।
ਹਾਂ
ਹਾਂ ਭਾਈ, ਤੈਨੂੰ ਨਾਲ ਜਾਣਾ ਪਊਗਾ ਉੱਥੇ।
ਹਾਂ
ਆਇਆ ਵੀ ਕੁੜੀ ਦਾ ਮਾਸੜ ਨਹੀਂ ਹੈਗਾ, ਤੈਨੂੰ ਮਾਸੜ ਬਣਾਵਾਂਗੇ, ਮਿਲਣੀ ਕਰਨੀ ਪਊ ਤੈਨੂੰ।
ਉਹ ਕਹਿੰਦਾ ਮੈਂ ਮਾਸੜ ਕਿਉਂ ਬਣੂ?
ਫੁੱਫੜ ਬਣ ਜੀ
ਨਾ ਮੈਂ ਫੁੱਫੜ ਨਹੀਂ ਬਣਦਾ, ਮੈਂ ਤਾਂ ਜਾਗਰ ਦਾ ਮਿੱਤਰ ਹਾਂ ਬਈ।
ਫੇਰ ਭਾਈ, ਕੰਬਲ ਲੈ ਕੇ ਖੜ ਜੀ,
ਮੇਰੀ ਤਾਂ ਭਰਜਾਈ, ਮੇਰੀ ਤਾਂ ਭਰਜਾਈ ਲੱਗੂ।
ਕੰਬਲ ਲੈ ਗੱਡੀ
ਕੰਬਲ ਲੈ ਕੇ ਖੜ ਜੀ। ਮੇਰੀ ਗੱਲ ਸੁਣ ਲੈ, ਰੁਪਈਆ ਹਜ਼ਾਰ ਬਾਰਾਂ ਸੌ ਸੜਦਾ ਨਹੀਂ, ਲੱਗੀ ਬਣ।
ਨਾ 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 ਨਾ, ਉਹ ਮੈਂ ਕਹਾ ਲਾਗੀ ਕਿਉਂ ਬਣੂ? ਮੈਂ ਨਹੀਂ ਲਾਗੀ ਬਣੂ।
ਨਾਲੇ ਤੇਰਾ ਮ- ਮਸਲੇ ਤੇ ਰੋਟੀ ਦੀ ਗੱਲ ਲੈ ਲੈਂਦਾ।
ਨਾ ਨਾ, ਲਾਗੀ ਦਾ ਤੂੰ ਬਣੀ ਸਮਾਂ।
ਲੈ ਵਾਹ ਤੇਰੇ,
ਉਹ ਲੈ
ਇਹ
ਹਾਂ ਇਹ ਕੀ ਗੱਲ ਕਰਦਾ ਮੈਂ?
ਨਾ,
ਆ ਦਬਾਈ ਤੇਰੇ ਭਾਦੀ।
ਹਾਂ ਧਾਰ ਨਹੀਂ ਮਾਤਾ, ਮੈਂ ਇਹਦੇ ਕੰਮ ਦੀ ਮੈਨੂੰ ਲੱਗੀ ਕਹਿੰਦਾ ਨੂੰ ਬਸ ਉਹ ਚੱਲ ਇਹ ਮੈਨੂੰ ਲੈ ਕੇ ਨਹੀਂ ਜਾਣਾ, ਮੈਂ ਇਹ ਨੂੰ ਲੈ ਕੇ ਨਹੀਂ ਜਾਂਦਾ ਹੈਗਾ।
ਉਹ ਓਏ
ਆਇਆ ਚੱਲਣਾ ਨਾ ਲੈ, ਕਮਾਲ
ਉਹ ਤੂੰ ਬੈਠਦਾ ਸੀ ਯਾਰ। ਉਹ ਚਾਹ,
ਓਏ
ਦੀ ਗੱਲ ਹੈ, ਸਰਦਾਰ ਬੰਦੇ ਨੂੰ ਤੂੰ
ਉਹ ਚਾਹ ਬਣਾਉਣੇ
ਉਹ ਚੱਲ ਉਹ
ਲਾਗੀ ਬਣਾਉਣਾ
ਆਪਾਂ ਕੰਜਰ ਤੇ ਚਾਹ ਬਣਾਉਣੇ।
ਚੰਗਾ ਉਹ ਚੰਗਾ ਚੰਗਾ
ਬੜਾ ਵਗ ਜਾ ਬਸ ਯਾਰ।
ਚੰਗਾ ਫਿਰ ਜਾ, ਕੋਈ ਗੱਲ ਜਾਗਰਾ
ਹਾਂ ਇਹ ਖਬਰ ਐ ਕਿਵੇਂ
ਚੱਲੇ ਤੂੰ ਆ ਜੀ ਜਗ੍ਹਾ
ਆਊਗਾ ਮੈਂ।
ਆ ਜੀ? ਖਬਰਦਾਰ ਸਾਡੀ ਦੇਣੀ ਚੜਾ ਨਾ।
ਉਹ ਉਹ ਚੰਗਾ
ਓਏ ਮੇਰਾ ਮਿੱਤਰ
ਹਾਂ
ਚੰਗਾ ਉਹ ਚੰਗਾ ਤਾਂ ਉਹ ਚੰਗਾ ਨਾ
ਬੁਲਾ ਰਿਹਾ, ਆਊਗਾ।
ਹਾਂ
ਉਧਰ ਸਾਡਾ ਕੰਮ ਹੋ ਜੂ।
ਚੱਲ ਚੱਲ, ਤੂੰ ਆਪਦਾ ਕੰਮ ਬਣਾ।
ਆ ਚੱਲੇ ਲੀਲੇ
ਮਿੱਤਰ ਮੈਥੋਂ ਬਿਨਾ ਮੇਰਾ ਸਾਲਾ ਮੂਤ ਕੇ ਦਿਖਾਵੇ ਮਿੱਤਰ ਹੁਣ।
ਉਹ ਕੋਈ ਗੱਲ ਨਹੀਂ, ਤੂੰ ਜਾ ਜਾ,
ਹਾਂ ਚੱਲ ਓਏ ਮਿੱਤਰਾ।
ਚੱਲ ਚੱਲ
ਦੇਖਾਂ ਯਾਰ ਡੋਲਾ ਲਿਆ ਮੈਂ ਕਹਿੰਦਾ ਜਾ।
ਹਾਂ ਲਿਆਉਂ ਤੇਰੇ ਤੇ ਚੜਾਉਂ ਗੱਡੀ, ਪਹਿਲਾਂ ਲੰਮਾ ਪਈ ਤੂੰ
ਓਏ ਆ ਜਾ
ਚੱਲ ਕੋਈ ਕੋਈ ਨਾ ਕੋਈ ਨਾ, ਚਾਹ ਤਾਂ ਪੀ ਜਾਂਦੇ।
ਬਸ
ਬਸ ਪੀਤੀ ਹੋਈ ਐ।
ਬਸ ਠੀਕ ਆ, ਚੰਗਾ।
ਪਲਿਆਤੀ ਜ਼ਿਆਦਾ ਜਿਹੜੀ ਪਲਿਆਉਣੀ ਦੀ ਸਾਨੂੰ।
ਲੈ, ਪਤਾ ਨਹੀਂ ਕਿੱਧਰ ਗਏ ਨੇ ਕਿੱਧਰ ਨਾ। ਕਹਿੰਦੇ ਤਾਂ ਹੈਗੇ ਨੇ ਅਸੀਂ ਨਾ ਕੋਈ ਨਾ ਕੋਈ ਅੱਜ ਚੰਦ ਚਾੜ ਕੇ ਆਵਾਂਗੇ। ਮੈਨੂੰ ਐ ਲੱਗਦਾ ਊਂ ਕਿਸੇ ਤੋਂ ਜੁੱਤੀਆਂ ਖਾ ਕੇ ਆਉਣਗੇ। ਮੈਨੂੰ ਕੀ ਐ।
ਮੈਂ ਬੇਲੀ ਹੋ ਕੇ ਬਹਿ ਗਈ ਤੂੰ।
ਕਰਤੀ ਬੇਲੀ ਬੇਲੀ ਕਾਹਨੂੰ ਤੀ ਮੈਂ?
ਉਹ ਤੂੰ ਕਦੇ ਮਾੜਾ ਮੋਟਾ ਢੰਗ ਜੇ ਨਾਲ ਵੀ ਗੱਲ ਕਰ ਲਿਆ ਕਰ।
ਕਿਵੇਂ ਢੰਗ ਨਾਲ ਗੱਲ ਕਰਾਂ?
ਹਾਂ,
ਆਪ ਤਾਂ ਫਿਰੀ ਜਾਂਦਾ, ਕਦੇ ਧਰਨੇ ਵਾਲਿਆ ਕਣੀ ਵਗ ਗਿਆ, ਕਦੇ ਕਿਤੇ ਵਗ ਗਿਆ। ਚੱਲ ਜਾ, ਮੈਂ ਨਹੀਂ ਕਹਿੰਦੀ ਉੱਥੇ ਜਾਣਾ ਵੀ ਜ਼ਰੂਰੀ ਆ।
ਉਹ ਤਾਂ ਜਾਣਾ ਹੀ ਪਊ ਜਦੋਂ ਪ੍ਰਧਾਨ ਬਣਾਇਆ ਹੋਇਆ ਅਗਲੇ ਦਾ।
ਹਾਂ, ਆ ਜਿਹੜੇ ਦੋ ਬੈਠ ਕੇ ਵਾਰ ਕੇ ਬੰਦ ਰੱਖੇ ਨੇ, ਇਹਨਾਂ 'ਚ ਤਾਂ ਨੱਥ ਨੁੱਥ ਪਾ ਲੈ।
ਇਹਨਾਂ ਦੇ ਨਹੀਂ ਪੈਂਦੀ, ਇਹ ਤਾਂ ਮੈਂ ਦੇਖ ਲਿਆ, ਇਹਨਾਂ ਦੇ ਲੱਛਣ ਹੋਰ ਹੀ ਨੇ ਹੁਣ।
ਫਿਰ ਮੈਨੂੰ ਤੂੰ ਐਂ ਦੱਸ, ਚੱਲ ਉਹਦੇ ਨਾਲ ਇੱਕ ਨਾਲ ਤਾਂ ਆਪਾਂ ਨੂੰ ਜੁੱਲਣਾ ਪੈਂਦਾ, ਨਹੀਂ ਸਰਦਾ ਹੈਗਾ। ਹੁਣ ਘਰੋਂ ਕੱਢਿਆ ਵੀ ਨਹੀਂ ਜਾਂਦਾ, ਲੋਕ ਕਹਿਣਗੇ ਰੋਟੀ ਦੇਣ ਦੇ ਮਾਰੇ ਨੇ ਘਰੋਂ ਕੱਢਤਾ। ਉਹ ਜਿਹੜਾ ਦੂਜਾ ਉਹ ਮਲੰਗ ਕਾਹਤੋਂ ਅੱਕ ਲਾਇਆ ਹੈਗਾ?
ਓਏ ਉਹਨੂੰ ਵੀ ਕਹਿਣਾ ਮੇਰੇ ਸਾਲ ਨੂੰ, ਕਹੂੰ ਬਈ ਆਪਦੇ ਘਰੇ ਜਾ ਤੂੰ, ਤੇਰੇ ਸਮਝਾਉਣ ਨਾਲ ਤਾਂ ਊਈਂ ਚੰਗੇ ਸੀ।
ਹਾਂ ਸਮਝਾਊਗਾ ਉਹ, ਉਹ ਤਾਂ ਬੱਤੀਆਂ ਲਾਉਂਦਾ ਮੇਰੇ ਨਾਲ ਬਥੇਰਾ ਕੁਛ ਕਰਕੇ ਗਏ ਨੇ। ਹੁਣ ਕਹਿੰਦੇ ਕੋਈ ਨਾ ਕੋਈ ਚੰਦ ਅਸੀਂ ਚਾੜਾਂਗੇ ਅੱਜ। ਮੈਨੂੰ ਤਾਂ ਐਂ ਲੱਗਦਾ ਕੋਈ ਨਾ ਕੋਈ ਬੰਜ ਕੱਢ ਦੇਣ, ਕਿਤੇ ਬਣੀ ਬਣਾਈ ਚ ਖੇ ਪਾ ਦੇਣਾ।
ਉਹ ਕੁਛ ਕੁਛ ਨਹੀਂ ਕਰ ਸਕ ਕੁਛ ਨਹੀਂ ਕਰ ਸਕਦੇ ਉਹ, ਭਕਾਈ ਮਾਰਨ ਜੋਗੀ ਨੇ, ਕੁਛ ਨਹੀਂ ਕਰ ਸਕਦੇ।
ਵੇ ਕੋਈ ਪਤਾ ਨਹੀਂ ਹੁੰਦਾ, ਜਦੋਂ ਬੰਦੇ ਨੂੰ ਕੋਈ ਚੋਕ ਲੱਗੀ ਹੁੰਦੀ ਹੈ ਨਾ, ਉਦੋਂ ਬੰਦੇ ਨੇ ਜਿਹੜਾ ਕੰਮ ਨਹੀਂ ਕਰਨਾ ਹੁੰਦਾ ਉਹ ਵੀ ਕਰਕੇ ਦਿਖਾ ਦਿੰਦਾ।
ਉਹ ਚੱਲ ਕਰ ਲੈਣ ਦੇ, ਦੇਖ ਲੈਂਦੇ ਆ ਵੀ ਕੀ ਉਹ ਕਰਦੇ ਨੇ, ਕੀ ਚੰਦ ਚਾੜਨਗੇ। ਕੋਈ ਉਹਨਾਂ ਨੂੰ ਕੋਈ ਜਨਾਨੀ ਨਹੀਂ ਦਿੰਦਾ, ਮੈਨੂੰ ਸਾਰਾ ਪਤਾ ਹੈ। ਉਹਦਾ ਮਲੰਗ ਬੰਦੇ ਨੂੰ ਉਹਨਾਂ ਨੂੰ ਮੂੰਹ ਤਾਂ ਕੋਈ ਲਾਗੇ ਨਹੀਂ ਰਾਜੀ ਉਹਨਾਂ ਨੂੰ।
ਵੇ ਜਦੋਂ ਚੰਦ ਚੜੇ ਗਿਆ ਫੇਰ ਤਾਂ ਚੰਦ ਨੂੰ ਦੇਖੀ ਚਾਹੇ ਉਹਨਾਂ ਨੂੰ ਦੇਖੀ, ਕੋਈ ਫਾਇਦਾ ਨਹੀਂ ਫੇਰ ਤਾਂ ਦੇਖਣ ਦਾ। ਮੈਂ ਤਾਂ ਐਂ ਕਹਿੰਦੀ ਆ ਵੀ ਪਹਿਲੀ ਮਾੜਾ ਮੋਟਾ ਸਮਝਾ ਦੇ ਉਹਨੂੰ, ਕਹਿ ਸਮਝਾ ਕੇ ਉਹਨੂੰ ਭੇਜ ਦੇ, ਨਹੀਂ ਉਹਨਾਂ ਦੇ ਘਰੇ ਕਰ ਫੋਨ ਵੀ ਕੀ ਗੱਲ ਭਾਈ ਇਹ ਵਿਹਲਾ ਹੀ ਜਮੀ, ਇਹਨੂੰ ਜਮੀ ਨਹੀਂ ਕੋਈ ਪੁੱਛਦਾ।
ਮੈਂ ਅੱਜ ਮੁੰਡੇ ਨਾਲ ਉਹਦੇ ਨਾਲ ਕਰਦਾ ਸਨੀ ਨਾਲ ਗੱਲ ਵੀ ਇਹਨੂੰ ਆਪਦੇ ਬਾਪ ਨੂੰ ਬਈ ਆਪਦੇ ਘਰੇ ਬੁਲਾ ਲੈ। ਮੈਂ ਬੁਲਾਇਆ ਤਾਂ ਹੋਰ ਕੰਮ ਨੂੰ ਸੀ, ਇੱਥੇ ਮੇਰੇ ਸਾਲ ਦੇ ਹੋਰੇ ਚੰਦ ਚਾੜਦੇ ਫਿਰਦੇ ਨੇ।
ਉਹਦੀ ਮਾਂ ਬਥੇਰਾ ਕੱਲ ਮੇਰੇ ਲਵੇ ਫੋਨ ਤੇ ਰੋਂਦੀ ਤੀ, ਕਹਿੰਦੀ ਭੈਣੇ ਮੈਨੂੰ ਤਾਂ ਇਹਨੇ ਤਾਂ ਪਾਰਕ ਹੈ, ਮੈਨੂੰ ਦੱਸਿਆ ਦੇ ਕਰਤੂਤਾਂ।
ਹੂੰ
ਮੈਂ ਕਿਹਾ ਅਸੀਂ ਨੇ ਤਾਂ ਚੱਲ ਐਂ ਬੁਲਾ ਲਿਆ ਤੇ ਵੀ ਚੱਲ ਕੋਈ ਗੱਲ ਨਹੀਂ, ਮਾੜਾ ਮੋਟਾ ਇਹਨੂੰ ਸਮਝਾਊਗਾ, ਮਹਾ ਸਿਆਣਾ ਬਣ ਜੂਗਾ।
ਹਾਂ ਹਾਂ ਠੀਕ ਹੈ।
ਇਹਨੂੰ ਤਾਂ ਸਮਝਾਉਣਾ ਤਾਂ ਕੀ ਦੀ, ਮੈਂ ਕਿਹਾ ਜਮੀ ਬੱਬਾਂ ਤੇ ਕਰਤਾ ਹੈ।
ਮੇਰੇ ਸਾਲ ਨੂੰ ਉਹ ਵੀ ਜ਼ਿਆਦੇ ਬਗੈਰ ਤਾਂ ਸਮਕਦੇ, ਹਜੇ ਅੱਗੇ ਘੱਟ ਬੋਲਦਾ ਸੀਗਾ ਉਹ।
ਹਾਂ
ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ, ਇਹ ਤਾਂ ਚਲੋ ਤਾਂ ਆ ਕੇ ਦੇਖਦਾ ਮੈਂ, ਉਹ ਬੰਦੇ ਖੜੇ ਨੇ ਟਰਾਲੀ, ਅਸੀਂ ਅੱਜ ਉੱਥੇ ਜਾਂਦੇ ਆ ਖਨੌਰੀ ਬਾਰਡਰ ਤੇ।
ਜਿਹੀ ਮੈਂ ਤਾਂ ਐਂ ਕਹਿੰਦੀ ਆ ਤੂੰ ਤਾਂ ਚੱਲ ਜਾਣਾ ਬਾਗ ਜੀ, ਤੈਨੂੰ ਤਾਂ ਮੈਂ ਨਹੀਂ ਰੋਕਦੀ, ਇਹਨਾਂ ਨੂੰ ਭੇਜ ਦੇ ਬਾਰਡਰ ਤੇ।
ਹਾਂ ਹਾਂ
ਉਰੇ ਵਿਹਲੇ ਕੀ ਕਰਦੇ ਨੇ ਹੈ,
ਓਏ ਇਹ ਮਲੰਗ ਕਾਹਨੂੰ ਜਾਂਦੇ ਨੇ, ਇਹੋ ਜਿਹੇ ਕੰਮ ਨੂੰ ਨਹੀਂ ਜਾਂਦੇ ਇਹ, ਇਹ ਤਾਂ ਹੋਰੇ ਕੰਮਾਂ ਨੂੰ ਨੇ।
ਉਰੇ ਫਿਰੀ ਜਾਂਦੇ ਨੇ, ਕਦੇ ਕਿਸੇ ਦਾ ਲਾਂਬਾ ਖੱਟ ਲਿਆਉਂਦੇ ਨੇ, ਕਦੇ ਕਿਸੇ ਦਾ ਲਾਂਬਾ ਖੱਟ ਲਿਆਉਂਦੇ ਨੇ। ਐਵੇਂ ਲੋਕ ਆਪਾਂ ਨੂੰ ਕਹਿਣਗੇ ਵੀ ਹਾਂ ਹਾਂ ਇਹ ਨਹੀਂ ਕੁਛ ਕਹਿੰਦੇ।
ਤੂੰ ਐਂ ਕਰਨ ਵਾਲੇ ਤਾਂ ਮੈਨੂੰ ਰੋਟੀਆਂ ਬੰਨ ਦੇ, ਨਾਲੇ ਬਣਾ ਦੇ ਚਾਹ ਥਰਮੋਸ ਦੀ, ਠੀਕ ਹੈ?
ਚਲੋ ਕੋਈ ਨਾ, ਬਣਾ ਦਿੰਦੀ ਚਾਹ ਤਾਂ ਮੈਂ,
ਬਣਾ ਕੇ ਦੇ ਮੈਨੂੰ, ਮੈਂ ਜਾਣਾ ਹੈ। ਉਹਦਾ ਉਹਨਾਂ ਨਾਲ ਤਾਂ ਮੈਂ ਆ ਕੇ ਕਰੂੰ ਹੁਣ ਗੱਲ।
ਰੋਟੀਆਂ ਤਾਂ ਮੈਂ ਬਣਾ ਦਿੰਦੀ ਆ, ਤੇ ਸਬਜ਼ੀ ਸੁੱਕੀ ਬਣਾਵਾਂ ਕਿ ਤਰੀ ਵਾਲੀ ਬਣਾਵਾਂ?
ਸੁੱਕੀ ਸੁੱਕੀ ਬਣਾ ਦੀ, ਐਂ ਤਾਂ ਫਿਰ ਡੋਲੂ ਜੀ।
ਹਾਂ ਫਿਰ ਤਰੀ ਵਾਲੀ ਮੈਂ, ਹਾਂ ਚੱਲ ਕੋਈ ਨਾ ਬਣਾ, ਮਾੜੇ ਜਿਹੇ ਸਮਝਾ ਦੇ ਇਹਨਾਂ ਨੂੰ।
ਕਰਦੇ ਤਿਆਰ ਚੰਗਾ। ਕੋਈ ਨਾ ਕੋਈ ਨਾ ਮੈਂ ਕਰਦਾ ਫੋਨ।
ਆਹੋ ਨਹੀਂ ਫਿਰ ਮੈਨੂੰ ਛਿੱਤਰ ਖਿੱਚਣਾ ਪੂਸ ਮਾਰ ਕੇ।
ਲਾ ਦੇ ਲਾ ਦੇ ਜਿੰਦਾ ਲਾ ਦੇ, ਤਾਂ ਲੋੜ ਹੀ ਨਹੀਂ ਪੈਣੀ ਖੋਲਣ ਦੀ, ਇੱਥੇ ਕਿਹੜਾ ਮੈਂ
ਲੈ ਚਾਬੀਆਂ ਮੈਨੂੰ ਫੜਾ ਦੀ।
ਆ ਲਓ ਚਾਬੀ।
ਪੂਰਾ ਪੂਰਾ ਫੜਾਓ ਤੈਨੂੰ ਸਾਲਾ ਲੱਗਦਾ ਤੈਨੂੰ ਤੈਨੂੰ ਕਦੇ ਚਾਬੀ ਫੜਾ ਆਏ ਕਿਉਂ ਆ ਲਾ ਜਾਓ ਜੀ।
ਮਾਲਕ ਦਾ ਮੈਂ ਬਣ ਗਿਆ ਯਾਰ ਘਰ ਦਾ। ਪਰਾਂ ਹੋ ਜਾ, ਆ ਜੋ ਕਿਹਦਾ ਉਹਨਾਂ ਫੜਾ ਮੈਨੂੰ।
ਹਾਂ ਪਰਾਂ ਹੋ ਜਾ, ਲੈ ਜੀ ਫਿਰ ਗਾਹਾਂ ਤਾਂ ਉੱਥੇ ਤੱਕ ਤਾਂ ਛੱਡਦਾ ਫਿਰ ਖੋਲ ਨਹੀਂ ਜਾਂਦਾ ਸੀ ਦੋਨੀ ਰੰਗ ਫਿਰ ਤੂੰ ਐ ਫਿਰ ਫਿਰ ਐ ਤੇਰੀ ਹਜੇ ਕਾਗਜ਼ ਨਹੀਂ ਕੱਪਾ ਨਹੀਂ ਕੋਈ ਤੇਰੇ ਤੇਰੇ ਕਾਗਜ਼ ਕਾਹਦੇ ਨਾਲ ਹੋ ਗਈ ਤੇਰੀ ਐਂ ਤਾਂ ਫਿਰ ਮੇਰੇ ਵੀ ਚਾਰ ਥਾਂ ਹੋਏ ਨੇ।
ਤੇਰਾ ਕੀ ਕੰਮ ਲੈ ਕੇ ਤਾਂ ਮੈਂ ਜਾਊਂ। ਆਏ ਕਿ ਮੈਂ ਉਹਨਾਂ ਫੜਾ, ਆਏ ਕਿ ਮੇਰੇ ਜਾਊਂਗੇ ਯਾਰ। ਸੈਣ ਦਾ ਮੇਰੇ ਹੋਏ ਨੇ ਇਹਦੇ ਨਾਲ। ਅੱਜ ਆਏ ਉਹਦਾ ਗਵਾਹ ਉਹ ਚਲਾ ਆਇਆ ਯਾਰ, ਕਿਉਂ ਰਹਾੜ ਕਰਦਾ ਹੁਣ ਨਾ।
ਹਾਂ ਜਿੰਦਾ ਮੈਂ ਜਿੰਦਾ ਖੋਲ ਲੂੰ। ਹਾਂ ਹਾਂ ਆ ਚੁੰਨੀ ਫੜਾ ਦੇ ਮੈਨੂੰ,
ਉਹ ਚੱਲ ਲਾ ਲਓ ਐ ਵੀੜ ਮੈਂ ਫੜ ਕੇ ਲੈ ਕੇ ਆਊਂ। ਚੱਲ ਯਾਰ ਆ ਮਾਂਗਰ ਕਿਵੇਂ ਹੋ ਜਾ ਤੂੰ, ਜਮੀ ਹੱਦ ਪਈ ਹੋਈ ਹੈ ਹੁਣ ਤੂੰ।
ਮਾਂਗਰ ਹੋ ਜਾ ਤੂੰ ਵਿਚਾਲੇ ਕਰ ਲੈ, ਇਹਨੂੰ ਵਿਚਾਲੇ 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 ਕਰ ਲੈ
ਮੈਂ ਵੀ ਤੇਰੀ ਘਰ ਵਾਲੀ ਬਣ ਜੂੰਗੀ, ਛੱਡ ਤੇ।
ਇਹਨੂੰ ਵਿਚਾਲੇ ਕਰ ਲੈ।
ਮੈਂ ਨਹੀਂ, ਤੂੰ ਐਂ ਚੱਲ ਆ ਜਾ ਆ ਜਾ।
ਆ ਪਤਾ ਮੂਵੀ ਮਾਵੀ ਵਾਲਾ ਵੀ ਨਹੀਂ ਕਰਿਆ ਕੋਈ।
ਉਹ ਚਾਲ ਮੂਵੀ ਨੂੰ ਕੀ ਹੁਣ ਫੋਟੋਆਂ ਖਿਚਾਉਣ ਦਾ ਯਾਰ, ਰੀਲ ਕੰਮ ਹੋ ਗਿਆ। ਇੱਧਰਲੀ ਟਾਕੀ ਖੋਲ ਦੇ ਪਹਿਲਾਂ ਬਿਠਿਆ ਹੁਣ
ਐਂ ਕਰ ਆਪਾਂ ਦੋਨੇ ਮੰਗ ਮੈਂ ਤੂੰ ਗੱਡੀ ਚਲਾ ਲੈ ਪਈ ਆ ਜਾਓ।
ਬਹਿ ਜਾ। ਆਏ ਕਿਵੇਂ ਚਲਾ ਲਾ ਗੱਡੀ, ਗੱਡੀ ਚਲਾ ਸਿੱਧਾ ਹੋ ਕੇ ਚਲਾ ਚਲਾ ਚੱਲ ਬਹਿ ਜਾ।
ਲੰਘ ਜਾ ਲੰਘ ਜਾ ਦੱਸ ਮੈਨੂੰ ਨਹੀਂ ਆਉਂਦੀ ਹੈਗੀ ਇੱਥੇ ਹੁਣ ਬਾਹਰ ਨੂੰ ਕਿਤਾਨਾਂ ਚ ਮੈਂ ਬਰੇ ਦਿਨਾਂ ਦੇ ਦਿਨ ਨੇ। ਓਏ ਮੈਨੂੰ ਆਉਂਦੀ ਨਹੀਂ ਹੈਗੀ ਬਈ, ਮਾਂਗਰ ਬੈਠੂ ਮਾਂਗਰ ਬੈਠੂ ਮੈਂ।
ਆਉਂਦੀ ਨੀ ਫਿਰ ਮੂਹਰੇ ਬਹਿ ਜਾ ਤੂੰ। ਓਏ ਮੂਹਰੇ ਬੈਠ ਯਾਰ,
ਤੇਲ ਚੜਨ ਲੱਗ ਗਿਆ ਕਈ ਵਾਰੀ ਜਵਾਕ ਨੂੰ ਔਖਾ ਹੋਊਗਾ, ਸਮਝਿਆ ਕਰ।
ਐ ਮੈਂ ਹੈਗਾ ਯਾਰ, ਤੂੰ ਮੂਹਰੇ ਬਹਿ ਜਾ। ਐ ਕਿਵੇਂ ਬਹਿ ਜਾ ਯਾਰ, ਓਏ ਹੱਦ ਪਈ ਪਈ ਐ।
ਨਹੀਂ ਫਿਰ ਐਂ ਸਮਝਿਆ ਕਰ ਤੂੰ। ਹੋ ਜਾ ਇਧਰ ਨੂੰ ਪਾਛਾ ਮਾਰ ਲਾ।
ਉਧਰ ਨੂੰ ਹੋ ਮਾੜਾ ਜਿਹਾ।
ਗੱਡੀ ਕੌਣ ਚਲਾਊ?
ਗੱਡੀ ਕੌਣ ਚਲਾਊ?
ਇਹ ਵੀ ਤੈਨੂੰ ਆਉਂਦੀ ਨਹੀਂ ਓਏ?
ਮੈਂ ਤਾਂ ਆਉਂਦੀ ਨਹੀਂ, ਮੈਂ ਤਾਂ
ਤੇਰਾ ਅੱਗੇ ਬੈਠ ਜਾ ਮੇਰੇ ਲਵੇ ਯਾਰ, ਹੱਦ ਪਈ ਪਈ ਆ ਤੇਰੀ।
ਉਹ ਤੇਲ ਚੜ ਗਿਆ ਨੂੰ।
ਕਾਹਨੂੰ, ਮੈਂ ਆਪੇ ਸਾਂਭ ਲੂੰ।
ਠੀਕ ਆ ਠੀਕ ਆ ਠੀਕ ਆ।
ਇੱਧਰ ਬਹਿ ਜਾ ਇੱਧਰ। ਓਏ ਆਹ ਟਾਕੀ ਖੋਲਤੀ,
ਇਧਰ ਨੂੰ ਹੋ ਜਾ ਕਰਾ, ਮੇਰੇ ਛਾਲੇ ਬੈਠਣ ਨਹੀਂ ਦੇਣਾ ਤਾਂ ਹਰਾਮੀ ਆ। ਇਧਰ ਨੂੰ ਹੋ ਜਾ। ਤੇਲ ਤੂਲ ਤਾਂ ਨਹੀਂ ਚੜਦਾ ਹੈਂ?
ਹੱਦ ਹੋ ਗਈ ਤੇਰੇ ਭਾ ਦੀ। ਓਏ ਹੈਲੋ, ਤੈਨੂੰ ਕੀ ਇੱਧਰ ਦੀ ਆ, ਉਧਰ ਬੈਠ ਮੂਰੇ।
ਜਿੰਦਾ ਓਏ ਜਿੰਦਾ ਲਾ ਦੇ ਇਧਰ, ਜਿੰਦਾ ਲਾ ਦੇ ਗੱਡੀ ਨੂੰ। ਓਏ ਨਹੀਂ, ਇਹਨੂੰ ਤੇਲ ਚੜੂ ਜਵਾਕੜੀ ਨੂੰ।
ਉਹ ਲੀਲਿਆ ਆਏ ਕਾਹਨੂੰ ਯਾਰ, ਪਹਿਲੀ ਉਹ ਕਲੇਸ਼ ਕਰਨ ਲੱਗ ਰਿਹਾ ਤੂੰ।
ਲੈ ਫਿਰ ਤੂੰ ਹੀ ਬਹਿ ਜਾ, ਮੈਂ ਤਾਂ ਗੱਡੀ ਨੂੰ ਚਲਾ ਲੈਣਾ।
ਮਾਸਾ ਤਾਂ ਯਾਰਾ ਵਿਆਹ ਹੋਇਆ ਮੇਰਾ,
ਲੈ ਮੈਨੂੰ ਚਾਬੀ ਦੇ ਦੇ, ਮੈਂ ਤਾਂ ਗੱਡੀ ਚਲਾ ਲੈਣਾ। ਫਿਰ ਹੋਰ ਕੀ ਫਿਰ, ਹੋਰ ਫਿਰ ਕੀ ਹੱਲ ਹੀ ਨਹੀਂ ਜਦੋਂ ਕੋਈ।
ਤੂੰ ਹੀ ਨਾ ਠੋਕਦੀ ਕਿਤੇ। ਚੱਲ ਉਧਰ,
ਲੈ ਫਿਰ ਮੈਂ ਤਾਂ ਚਲਾ ਲੈਣਾ ਫਿਰ।
ਤੈਨੂੰ ਆਉਂਦੀ ਨਹੀਂ ਹੈਗੀ, ਠੋਕ ਦੇ।
ਆਉਂਦੇ ਫਿਰ ਨਾ ਆਉਂਦੇ, ਫਿਰ ਇੱਕ ਕੰਮ ਤਾਂ ਹੋਊਗਾ ਹੀ। ਹਾਂ ਫਿਰ ਇੱਕ ਕੰਮ ਤਾਂ ਫਿਰ ਹੋਊਗਾ ਹੀ।
ਓਏ ਆਉਂਦੀ ਉਹ ਦੇਖ,
ਨਾਲੇ ਤਾਂ ਕਹਿੰਦਾ ਮੈਂ ਨਾਲ ਬੈਠਣਾ, ਨਾਲੇ ਗੱਡੀ ਚਲਾਵਾਂ। ਐ ਮੇਰਾ ਛੜਿਆ ਹੁਣ ਵਿਸ਼ਵਕਰਮਾ ਵੀ ਦਸ ਹੱਥ ਨੇ ਤੇਰੇ।
ਚੱਲ ਬੜਾ ਲੋਚੜਾ ਓਏ, ਸਾਰਾ ਕੁਝ ਹੀ ਆਉਂਦਾ, ਨਾਲ ਬੈਠਣ ਦਾ ਮਾਰਾ ਕਹਿੰਦਾ ਸੀ। ਆਏ ਹਾਏ,
ਮੇਰੀ ਗੱਲ ਸੁਣ ਲੈ, ਕੋਈ ਕਾਰਸਤਾਨੀ ਨਹੀਂ ਕਰਨੀ, ਮੈਂ ਸ਼ੀਸ਼ੇ ਵਿੱਚ ਦੀ ਸਾਰਾ ਦੇਖੂ।
ਉਹ ਕੋਈ ਨਹੀਂ ਕਰਦਾ, ਕੁਝ ਨਹੀਂ ਕਰਦਾ।
ਹਾਂ ਕੁੜੀ ਪਰਾਂ ਹੋ ਕੇ ਬੈਠੇ ਤੋਂ ਪਰਾਂ ਹੋ ਜਾ, ਹਜੇ ਤੇਰਾ ਕੋਈ ਲਾਗਾ ਤੇ ਗੱਲ।
ਹੱਦ ਪੈ ਗਈ ਤੇਰੇ ਭਾਦੀ ਯਾਰ।
ਹਾਂ
ਤੇ ਆ ਕੇ ਨਾ ਦੇਵੀ ਦੇਵਤੇ ਜਿਹੜੇ ਤੇ ਆਉਣੇ ਨੇ ਸਾਰੇ। ਓ ਹੋ ਹੋ,
ਹੱਥ ਪਰਾਂ ਕਰ, ਹੱਥ ਪਰਾਂ ਕਰ, ਹੱਥ ਪਰਾਂ ਕਰ, ਹੱਥ ਪਰਾਂ ਕਰ।
ਓਏ ਹੱਥ ਦਾ ਮੈਂ ਯਾਰ ਇਕੱਠੇ ਕਰਕੇ ਨੇ,
ਹਾਂ ਮੈਂ ਯਾਬ ਕੁੱਟ ਦੂੰ ਤੇਰੀ, ਹੱਥ ਪਰਾਂ ਕਰ।
ਹੱਥ ਪੈ ਗਈ ਜਮੀ ਤੇਰੇ ਭਾਦੀ ਯਾਰ।
ਹਾਂ
ਦੇਖੋ ਜੀ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ। ਹਾਂ ਹਾਂ ਹਾਂ, ਉਹਨੂੰ ਦਿਲ ਦੀ ਰਾਣੀ ਬਣਾ ਕੇ ਰੱਖਣਾ ਆਪਾਂ ਨੇ। ਹਾਂ ਹਾਂ, ਜਾਂ ਵੀ ਨਾ ਟੈਨਸ਼ਨ ਲਿਓ।
ਹਟਦਾ ਨਹੀਂ ਹੈਗਾ, ਕੁੜੀ ਨੂੰ ਬੁਲਾਈ ਜਾਣਾ, ਘਮੇਰ ਚੜਨ ਲੱਗ ਜੂ ਉਹਨੂੰ।
ਓਏ ਮੈਂ ਮੈਂ ਕੀ ਕਹਿਣਾ ਉਹਨੂੰ ਯਾਰ, ਤੂੰ ਮੈਂ ਨਾ ਉਹ ਗੱਲਾਂ ਕਰ ਰਿਹਾ ਵੀ ਘਰੇ ਜਾ ਕੇ ਕੋਈ ਟੈਨਸ਼ਨ ਨਹੀਂ, ਆਪਣਾ ਪਰਿਵਾਰ ਸਾਰਾ ਵਧੀਆ।
ਹਾਂ ਕਹੀ ਨਾ ਮਕਲਾਵਾ ਮਾਂ ਦਾ। ਹਾਂ ਬਸ ਤੂੰ ਉਹਨੂੰ ਬੜਾ ਕੁੜੀ ਨੂੰ ਬਾਲਾ ਮੂੰਹ ਨਹੀਂ ਲਾਉਣ ਦੀ ਲੋੜ ਹੈ, ਹੈ ਨਹੀਂ ਬੰਦੇ ਕੰਮ ਤੇ।
ਮੈਂ ਉਤਰੇ ਜਾਂਦਾ।
ਉੱਧਰ ਜਾ, ਮੈਂ ਲੈ ਜਾਣਾ ਇਹਨੂੰ ਕੱਲਾ। ਲੈ ਲੈ ਚੱਲ ਫਿਰ ਉੱਧਰ ਜਾ ਫਿਰ।
ਆਹ ਦੇਖ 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 ਦੇਖ, ਮੇਰੇ ਸਾਲੇ ਦੇ ਕਿਵੇਂ ਅੱਗ ਲੱਗੀ ਪਈ ਆ।
ਹਾਂ ਅੱਗ ਲੱਗੀ ਪਈ ਐ।
ਹਾਂ
ਮੈਂ ਤਾਂ ਤੇਰਾ ਘਰ ਵਸਾਇਆ, ਤੂੰ ਮੇਰੀ ਜੜਾਂ ਨੂੰ ਬਾਹੀ ਜਾਣਾ ਯਾਰ, ਕਮਾਲ ਦੀ ਗੱਲ ਐ। ਹਾਂ
ਕਹਿੰਦਾ ਉੱਤਰ ਜਾ, ਵੱਡਾ ਆਇਆ ਉਰੇ ਸੂਬੇਦਾਰ।
ਮੈਂ ਐਂ ਕਹਿੰਦਾ ਪਾਣੀ ਪੂਣੀ ਤਾਂ ਨਹੀਂ ਪੀਣਾ?
ਨਾ ਨਾ ਜੀ।
ਜੇ ਕਿਤੇ ਛਾਲਾ ਮਾਰਨਾ ਮਰਵਾ ਦੇਣਾ
ਹਜੇ ਤਾਂ ਹੁਣ ਤਾਂ ਬੈਠੇ ਆ, ਅੱਧਾ ਘੰਟਾ ਹੋਇਆ ਜੇ।
ਹੈ। ਚੱਲ ਠੀਕ ਨਾ, ਠੀਕ ਹੈ ਨਾ, ਪੁੱਛਣ ਦਾ ਹੱਕ ਬਣਦਾ।
ਹਾਂ ਹੁਣ ਨਾ ਉੱਤਰ ਜੇ ਕਿਤੇ ਕਿਤੇ ਤੇ ਕੰਮ ਹੋਰ ਹੀ ਹੋ ਜੇ।
ਹਾਂ ਜੇ ਪਿਸ਼ਾਬ ਪਸ਼ੂਬ ਕਰਨਾ ਹੈ ਦੱਸ ਦੇ ਜੀ, ਕਢਾ ਲਾਂਗੇ ਆਪਾਂ। ਮੇਰੀ ਗੱਲ ਸੁਣ, ਪੁੱਤ ਪੁੱਤ ਨਾ ਮਾਰੀ ਗੱਡੀ ਜਿੱਥੇ ਗਲਤ ਹੋਣਾ
ਹੱਥ ਪਈ ਐਂ ਭਕਾਈ ਮਰੀ ਜਾਂਦਾ ਸਾਰਾ ਦਿਨ ਇਹ ਸਾਰਾ।
ਨਾ, ਇਹਦਾ ਕੋਈ ਗਲਤ ਗੱਲ ਹੈ ਜੀ, ਇਹ ਬੰਦਾ ਥਾਂ ਕਥੋਂ ਦੇਖਦਾ ਨਹੀਂ ਇਹ।
ਹੁਣ ਉਹ ਰੋਕਣ ਵਾਲੀ ਚੀਜ਼ ਆ ਯਾਰ, ਆਪਦੇ ਆਪ ਆਉਂਦੀ ਆ, ਵੱਜ ਜਾਂਦਾ। ਹੁਣ ਦੱਸ ਮੈਂ ਕੀ ਕਰਾਂ?
ਟਾਕੀ ਕਰਾਈ ਗਿਆਰਾਂ ਹਜ਼ਾਰ ਲਊ ਮੈਂ, ਨਾਲੇ ਪਹਿਲਾਂ ਰਾਤੀ ਗੱਡੀ ਤਾਂ ਫੜਾਤੀ ਮੈਂ, ਨਹੀਂ ਉੱਤਰ ਨਹੀਂ ਦਿੰਦਾ। ਇਹ ਵੀ ਗੱਲ ਫਿਰ ਅੱਜ ਰਹੀ।
ਪੰਗਾ ਹੀ ਲੈ ਲੈ ਇਹਨੂੰ।
ਹਾਂ ਪੰਗਾ ਤਾਂ ਮੈਂ ਲੈ ਲਿਆ ਤੈਨੂੰ ਵਿਆਹ ਕਰਾ ਕੇ।
ਚੱਲ
ਹਾਂ ਮੇਰਾ ਸਾਲਾ ਇੱਥੇ ਰੁਲਦਾ ਫਿਰਦਾ ਸੀ।
ਇਹਦਾ ਤੇਰਾ ਸਾਨ ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲਦਾ ਲੀਲਿਆ।
ਬਸ ਫਿਰ ਮੈਨੂੰ ਗਿਆਰਾਂ ਹਜ਼ਾਰ ਟਾਕੀ ਕਰਾਈ ਦਾ, ਵੀਹ ਹਜ਼ਾਰ ਮੇਰਾ ਊਂ ਵਿਆਹ ਦਾ ਸ਼ਗਨ ਜਿਹੜਾ ਵਿਚੋਲੇ ਦਾ।
ਹਾਂ ਇੱਕ ਮੇਰਾ ਛੋਟਾ ਭਾਈ ਆ, ਪ੍ਰਧਾਨ ਆ ਉਹ, ਠੀਕ ਹੈ ਜੀ? ਇੱਕ ਭਰਜਾਈ ਹੈ ਬੜੀ, ਉਹ ਤੋਂ ਉਹ ਪਰੇ ਹੀ ਰਹੀ।
ਮੈਂ ਕਹਿੰਦਾ ਤੂੰ ਸਰਪੰਚੀ ਦਾ ਚੋਲਾ ਮੈਥੋਂ ਰਾਹ 'ਚ ਹੀ ਰਹੇਗਾ ਯਾਰ, ਹਟਦੇ ਨਹੀਂ ਕੁੱਤੇ ਦੇ ਹੱਡ ਵਾਂਗੂ, ਹਟਦੀ ਨਹੀਂ ਛਿੱਤਰ ਵਾਂਗੂ ਵਧੀ ਜਾਂਦਾ ਕੁੱਤੇ ਵਾਂਗੂ।
ਯਾਰ ਮੈਂ ਦੱਸ ਰਿਹਾ ਯਾਰ ਆਪਦੇ ਪਰਿਵਾਰ ਵਾਸਤੇ ਵੀ ਐ ਕਰਕੇ ਗੱਲ ਆ।
ਇੱਥੇ ਮੈਂ ਰਾਹ 'ਚ ਖੜਾ ਲੈਣਾ, ਲੈ ਲੱਸੀ ਚੱਲ ਲੈ, ਮੈਂ ਉਹਨਾਂ ਚਿਰ ਤੋੜਦੀ ਨਹੀਂ ਭੈਣ ਮੇਰਾ ਵੀ ਕਰਕੇ ਫਿਰ ਕੀ ਫਾਇਦਾ।
ਉਹ ਉਹ ਲੈ ਲਿਆ, ਉਹ ਬਣਦਾ ਤੇਰੇ ਪੈਰੀ ਹੱਥ ਲਾਉਣਾ। ਕੇਰਾਂ ਘਰੇ ਬਾੜ ਦੇ, ਉਹ ਕੇਰਾਂ ਘਰੇ ਬਾੜ ਦੇ, ਕੇਰਾਂ ਕੇਰਾਂ
ਆਹ ਖੜ ਗਿਆ ਫਿਰ ਯਾਰ, ਹੱਦ ਹੁੰਦੀ ਆ ਯਾਰ ਕਿਸੇ ਦੀ। ਹਾਂ, ਉਹ ਵੀ ਇਹੋ ਜਿਹੀ ਹੋਈ ਆ ਕਿ ਊਈਂ ਬੋਲੀ ਜਾਂਦੀ ਆ ਇਹੋ ਜਿਹੇ ਨਾਲ ਬਹਿੜੇ ਨਾਲ।
ਉਹਦਾ ਹੁਣ ਬੋਲੂਗੀ। ਹਾਂ ਜੀ, ਹੁਣ ਜੀ ਤਾਂ ਹੰਗੂਰਾ ਦਾ ਘਰ ਲੈ।
ਹਾਂ, ਮੇਰੀ ਗੱਲ ਸੁਣ ਲੈ, ਗਿਆਰਾਂ ਹਜ਼ਾਰ ਗੋਡੇ ਬਿਠਾਈ ਦਾ ਵੀ ਲੈਣਾ ਸੱਚ ਮੈਂ, ਇਕਵੰਜਾ ਸੌ ਸੱਚ ਗਿਆਰਾਂ ਹਜ਼ਾਰ ਤਾਂ ਪਹਿਲਾਂ ਹੋਊਗਾ ਆਪਣਾ, ਇਕਵੰਜਾ ਸੌ ਗੋਡੇ ਬਿਠਾਈ ਦਾ ਬਾਈ। ਰਸਮਾਂ ਸਾਰੀਆਂ ਪੂਰੀਆਂ ਕਰਨੀਆਂ ਨੇ ਮੂਹਰੇ, ਮੈਂ ਪਹਿਲਾਂ ਰੀਬਨ ਲੈ ਕੇ ਵੀ ਖੜੂ ਕੁੜੀਆਂ ਵਾਂਗੂ।
ਫਿਰ ਐਂ ਕਰੀ ਤੂੰ ਰਜਿਸਟਰੀ ਚੱਕ ਲਈ ਖੇਤ ਵਾਲੀ, ਉਹ ਤੇ ਗੂਠਾ ਲਾ ਦੂੰ ਮੈਂ।
ਹਾਂ, ਉਹਦਾ ਤੇਰੀ ਖੁਸ਼ੀ ਆ, ਅੰਗੂਠਾ ਤਾਂ ਇਹ ਲਵਾਊ, ਦੇਖਦਾ ਜਾ ਜੇ ਤੇਰੇ ਰਹਿ ਗਏ ਕੁਛ ਤਾਂ ਕਹੀਂ।
ਹੈ ਹਾਂ ਵੀ ਜੋ ਤੇ ਸਾਰਾ ਕੁਛ ਹੀ ਲੈ ਜਾਓ। ਆ ਗਿਆ ਪਿੰਡ।
ਮੈਂ ਤਾਂ ਰੀਬਨ ਲੈ ਕੇ ਖੜੂ ਬਾਈ ਉੱਥੇ ਨਾਲੇ। ਹਾਂ ਹਾਂ ਹਾਂ, ਸਾਰਾ ਫਿਰ ਹੋਰ ਤਾਂ ਹੈ ਨਹੀਂ ਕੋਈ, ਦੋ ਤਾਂ ਟੇਟੂਆਂ ਮੈਨੂੰ ਹੀ ਕਰਨਾ ਪਊ।
ਉਹ ਖੜ ਜੀ ਯਾਰ, ਸਾਰਾ ਕੁਛ ਤੂੰ ਹੀ ਕਰ ਲਈ।
ਹਾਂ।
ਹਾਂ ਆ ਗਿਆ ਘਰ, ਆ ਗਿਆ ਆਪਣਾ ਘਰ, ਆ ਗਿਆ, ਆ ਗਿਆ ਜੀ ਆਪਣਾ ਘਰ ਆ।
ਕਰਦੇ ਕਰਦੇ ਨਹੀਂ ਬੇੜਾ ਸੁੱਚਾ ਭਾਗਾਂ ਵਾਲੀਏ।
ਹਾਂ ਹਾਂ,
ਆਪ ਤਾਂ ਗਏ ਤੇ ਗਏ ਤੇ ਗੇਟ ਵੀ ਪੱਟ ਛੱਡ ਗਏ, ਉਧਰਲਾ ਛੋਟਾ ਵੀ ਖੁੱਲਿਆ ਪਿਆ। ਆਏ ਨਹੀਂ ਹੈਗਾ ਵੀ ਗੇਟ ਤਾਂ ਲਾ ਜੀਏ।
ਖੜ ਜਾ ਖੜ ਜਾ, ਮੈਂ ਲਵਾਉਣਾ ਤੈਨੂੰ ਬਾਹਰ। ਬਾਹਰ ਖੋਲ, ਬਾਹਰ ਖੋਲ ਦੇ, ਬਾਹਰ ਨਹੀਂ ਉੱਤੋਂ ਦੀ ਨਿਗਾਹ ਨੂੰ ਅੱਧਾ ਪਰਾਂ ਹੋ ਜਾ।
ਨਾ ਕੀ ਗੱਲ ਆ, ਆਪਦੀ ਨੂੰ ਬਾਹਰੇ ਲਾ ਲੈ।
ਬਾਹਰੇ ਕਿਉਂ ਲਾ ਲਾ ਬਾਹਰੇ? ਮੈਂ ਕੱਲਾ ਨਹੀਂ, ਜਵਾਕ ਚੱਲਾ ਬਹੁਤ ਹੈ ਸੁੱਖ ਨਾਲ। ਬਾਹਰ ਖੋਲ ਦੇ ਕੁੜੀਏ, ਬਾਹਰ ਖੋਲ ਦੇ।
ਵੇ ਆ ਆ ਰੀਬਨ ਜੇ ਕਾਹਤੋਂ ਲਾ ਰੱਖੇ ਨੇ?
ਉਹ ਚੱਲ ਯਾਰ, ਯਾਰ ਉੱਪਰ ਚਾੜ ਦੇ, ਆਏ ਨਹੀਂ ਖੋਲ ਦੇ ਇਹ।
ਆ ਕਿਹਦੀ ਲਿਆਇਆ ਗੱਡੀ ਰੀਬਨ ਵਾਲੀ?
ਆਮਾ ਮਾਮੇ ਨੂੰ
ਚੱਕਰ ਬਣਾ ਲੈ ਤੇ ਚੱਕਰ
ਬੂ ਮੈਂ ਮਰ ਜਾ, ਆ ਕਿਹਨੂੰ ਬਿਠਾਈ ਆਉਂਦੇ ਨੇ ਮਗਰ?
ਇੱਥੇ ਹੀ ਬੈਠੇ ਬਈ, ਉਤਰਨਾ ਨਹੀਂ ਕਿਸੇ ਨੇ, ਮੈਂ ਟਾਕੀ ਖੜਾਈ ਲਊ।
ਹੈ ਵੇ
ਮੈਨੂੰ ਲੈ ਜੂ ਰੋਂਦੀ ਨੂੰ ਸੋਹਣਿਆ ਕਾਰ ਬਣਾ ਬਾਲੀ, ਮੈਨੂੰ ਲੈ ਜੂ ਰੋਂਦੀ ਨੂੰ। ਖੜ ਜਾ ਖੜ ਜਾ ਖੜ ਜਾ, ਉਹ ਬਾਹਰ ਨਾ ਨਿਕਲਿਓ।
ਆ ਕੀ ਹੈ? ਕਿਉਂ
ਆ ਬੰਨ ਕੇ ਬਿਠਾ ਦੇ ਹੁਣ ਆਪਦੇ ਘਰੇ ਵੀ ਨਾ ਬਾਹਰੇ ਨਿਕਲੀਏ।
ਨਾ
ਓਏ ਖੜ ਜਾ, ਟਾਕੀ ਖੋਲੀ ਤੇਰੀ ਭੈਣ ਦਾ, ਟਾਕੀ ਕਿਉਂ ਖੋਲੀ ਐ?
ਆ ਕਿਹਨੂੰ ਲਈ ਫਿਰਦੇ ਨਾ?
ਪਾਣੀ ਬਾਹਰ ਨੀ ਅੰਮੇ ਹੋ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ। ਉਹ ਦੇਖ ਮਾਰ ਦੇ ਛਲਕੋਰਾਂ।
ਬਾਹਰ ਨਹੀਂ ਖੜੇ, ਹੁਣ ਤਾਂ ਅੰਦਰ ਆ ਗਏ।
ਆ ਜਾ ਆ ਜਾ, ਉਹਦਾ ਹੱਥ ਫੜ, ਉਹਦਾ ਹੱਥ ਫੜ, ਦੇਖੀ ਕਾਲਜਾ ਮੱਚਦਾ, ਹੱਥ ਫੜ, ਕਾਲਜਾ ਮਚਾਵਾਂਗੇ।
ਚੱਲ।